ਸਹੀ
ਮੈਂ ਜੇ ਕਹਿ ਦੂੰਗਾ ਮੇਰੇ ਕਹਿਣ ਤੇ ਰੱਖਣਾ ਕਰ ਦੇਣਗੇ, ਕਈ ਹਰੇਕ ਨੇ ਆਪਦੀ ਮਰਜ਼ੀ ਕਰਨੀ ਹੈ।
ਨਹੀਂ, ਸਹੀ, ਹਰੇਕ ਮਰਜ਼ੀ ਕਰਨੀ ਬਿਲਕੁਲ।
10 ਜਗ੍ਹਾ ਤੋਂ ਅਗਲਾ ਟਰਾਈ ਕਰਦਾ। ਕਈ ਮੇਰੇ ਵੀਰ ਕਮੈਂਟ ਕਰਦੇ, ਯਾਰ ਬਾਈ ਜੀ ਇਹ ਤਾਂ ਕਰਦਾ ਹੈਗਾ ਆਪਣਾ, ਇਹਦਾ ਥੱਲੇ ਨੂੰ ਜਾਂਦਾ।
ਹਾਂ, ਨਹੀਂ ਆਉਂਦਾ, ਸਹੀ ਹੈ ਜੀ।
ਮੇਰੇ ਕਹਿਣਾ ਤੇ ਥੱਲੇ ਉਹਨਾਂ ਸਾਰੇ ਹਿੰਦੁਸਤਾਨ ਚਾਲੂ ਪਿਆ ਯਾਰ, ਕਿ ਮੇਰੇ ਇਕੱਲੇ ਨਾਲ ਮੇਰੇ ਇਕੱਲੇ ਦੇ ਕਹਿਣਾ ਰਿਪੋਰਟ ਜਾ ਵੜਨੀ ਆ।
ਹਾਂ, ਸਹੀ ਗੱਲ ਹੈ ਜੀ।
ਤੇ ਤੁਹਾਨੂੰ ਕਿਹੜਾ ਪਤਾ ਨਹੀਂ, ਤੁਸੀਂ ਕਿਹੜਾ ਕਮਲੇ ਹੋ, ਤੁਸੀਂ ਵੀ 20 ਜਗ੍ਹਾ ਤੇ ਟੈਲੀਫੋਨ ਕਰਦੇ ਹੋ।
ਹਾਂ, 20 ਜਗ੍ਹਾ ਤੇ ਟੈਲੀਫੋਨ ਫੇਰ ਅਗਲਾ ਦੱਸ
ਅਗਲਾ ਮੋਗੇ ਕਰਦਾ, ਮਲੋਟ ਕਰਦਾ, ਮੁਕਤਸਰ ਕਰਦਾ, ਕਿਹੜੀ ਮੰਡੀ ਹੈ ਜਿੱਥੇ ਨਹੀਂ ਫੋਨ ਕਰਦਾ ਹਰੇਕ।
ਹੁਣ ਬਾਈ ਟਮਾਟਰ ਕਹਿੰਦੇ ਰੇਸ ਫੜ ਗਏ ਜੀ
ਹਰੇ ਮਟਰ ਵੀਰੇ ਕੱਲ 20 ਰੁਪਏ ਸੀ, ਅੱਜ 25, 28, 27 ਐਵਰੇਜ ਚਲੀ।
ਅੱਜ 25। ਅੱਜ ਦੀ ਫਿਲਹਾਲ ਜਿਹੜੀ 450 ਜੀ,
ਇਹਦੀ ਸਵਾ 420 ਰੁਪਏ,
420 ਰੁਪਏ ਜਿਹੜੀ ਡਾਇਮੰਡ ਦੀ ਪੋਜੀਸ਼ਨ 420 ਦੇ ਹਿਸਾਬ ਨਾਲ
ਜਿੰਨਾ ਮਰਜ਼ੀ ਲਾ ਲਓ, ਪਿਆ 500 ਗੱਟਾ ਪਿਆ, ਚੱਕ ਲਓ ਜਿੰਨਾ ਲੈਣਾ ਯਾਰ, 400 ਰੁਪਏ ਲਾ ਦੂੰਗਾ, 400 ਲੱਗ ਜੂਗਾ, 500 ਗੱਟਾ ਪਿਆ ਚੱਕ ਲਓ।
ਜਿੰਨਾ ਮਰਜ਼ੀ ਚੱਕ, 400 ਵੀ ਲੱਗ ਜੂਗਾ।
ਜੇ ਕਿਸੇ ਨੂੰ ਵਹਿਮ ਹੈ ਨਾ, ਜਦੋਂ ਮਰਜ਼ੀ ਆ ਜਾਓ।
ਲੋਕਲ ਕੱਦੂ ਚੱਲ ਪਿਆ, ਕਿਹੜੇ ਪਿੰਡ ਦਾ ਇਹ? ਸੁਖਣਾ। ਲੈ ਬਈ ਲੋਕਲ ਕੱਦੂ ਚੱਲ ਪਿਆ, ਕਹਿੰਦੇ ਸੀ ਆਪਣੇ ਲੋਕਲ ਕੱਦੂ ਆਉਣ ਨਹੀਂ ਲੱਗਿਆ, ਰਾਜਸਥਾਨੀ ਕੱਦੂ ਦਾ ਆ ਚੱਲ ਪਿਆ ਸੁਖਣ ਵਾਲੇ ਦਾ ਕੱਦੂ ਜਾਂਦਾ ਬਈ। ਇਧਰ ਤੁਸੀਂ ਕੁਆਲਿਟੀ ਚੈੱਕ ਕਰੋ, ਛੋਲੀਆਂ ਵੇਖੋ ਇਧਰ, ਮੈਂ ਨਾ ਕਰਬਲ ਕਰਬਲ ਕਰਾਈ ਪਈ ਆ ਬਾਈਆਂ ਕੋਲੇ ਛੋਲੀਆਂ, ਪਤਾ ਨਹੀਂ। ਲੈ ਬਈ ਇੱਥੇ ਵੀ ਛੋਲੀਆਂ, ਛੋਲੀਏ ਦਾ ਗੜ ਜਾਨੀ ਆ ਗਿਆ ਬਈ ਇਧਰ ਫਰੀਦ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਈ ਸਵਾਗਤ ਕਰਦੇ ਆ ਤੇ ਮੈਂ ਮਾਂ ਦੀ ਤਰ੍ਹਾਂ ਹਾਜ਼ਰ ਹਾਂ ਜੀ। ਆਪਾਂ ਅੱਜ ਨਾ ਫਰੀਦਕੋਟ ਮੰਡੀ ਦੇ ਵਿੱਚ ਆਇਆ ਤੁਹਾਨੂੰ ਤਾਜੇ ਤਾਜੇ ਰੇਟ ਵਿਖਾਉਣ ਵਾਸਤੇ। ਕੋਟਕਪੂਰੇ ਮੰਡੀ ਦੀ ਵੀਡੀਓ ਨੂੰ ਤੁਸੀਂ ਪਿਆਰ ਸ਼ੇਅਰ ਦਿੰਦੇ ਰਹਿੰਦੇ ਆ ਬਾਈ ਹਨਾ। ਲੈ ਬਈ ਅੱਜ ਜਿਹੜੇ ਤਾਜੇ ਤਾਜੇ ਰੇਟ ਤੁਹਾਨੂੰ ਫਰੀਦਕੋਟ ਮੰਡੀ ਦੇ ਵਿਖਾਉਣ ਲੱਗੇ। ਤਰੀਕ ਹੋ ਗਈ ਅੱਜ ਜਿਹੜੀ ਇਹ 12 ਮਾਰਚ 2025 ਤੇ ਦਿਨ ਹੋ ਗਿਆ ਬਾਈ ਬੁੱਧਵਾਰ ਨੂੰ। ਹੋਰ ਭਰਾ ਕੀ ਹਾਲ ਚਾਲ ਆ ਬਾਈ? ਉਹ ਏਕ ਲਾ ਕੇ ਵਿਖਾ ਜਿਵੇਂ ਪਹਿਲਾਂ ਲਾਉਂਦਾ ਸੀਗਾ ਲਾਖ ਹੈ ਮੰਦੇ ਹੋ ਗਏ ਹੁਣ ਲਾ ਕੇ ਇੱਕ ਯਾਰ
ਹਾਂ, ਹੋਰ ਮੰਦੇ ਸੌਦੇ ਹੋ ਗਏ, ਮੰਦੇ ਹੋ ਗਏ, ਮੰਦੇ ਸੌਦੇ ਹੋ ਗਏ ਮੰਦੇ।
ਆਏ ਆਏ ਬੰਦੇ ਫੇਰ ਲਾਉਂਦੇ ਆ ਬਾਈ। ਮੰਦੇ ਸੱਚੀ ਹੋ ਗਏ ਕਿ ਵੈਸੇ ਹੀ ਆ?
ਨਹੀਂ, ਠੀਕ ਆ ਹੁਣ ਤਾਂ ਵੈਸੇ।
ਕਿਵੇਂ ਆ ਕਿੰਨੇ ਕਿੰਨੇ ਦਾ ਰੇਟ ਮਿਲੀ ਜਾਂਦਾ? ਲੈ ਬਈ ਇੱਧਰ ਬਾਈ ਕੋਲੇ ਜਾਂਦੇ। ਸਤਿ ਸ਼੍ਰੀ ਅਕਾਲ ਸੇਠ ਸਾਹਿਬ, ਕੀ ਹਾਲ ਚਾਲ ਹੈ ਜੀ? ਸਿੱਧਾ ਕਿਵੇਂ ਆ?
ਵਧੀਆ ਵਧੀਆ।
ਮਾੜਾ ਮੋਟਾ ਮੰਡੀ ਦੇ ਵਿੱਚ ਕੋਈ ਬੜੀ ਜੀ ਹਲਚਲ ਜੀ ਹੋਈ ਹੈ, ਗੱਲ ਜੀ ਬਣੀ ਹੈ ਜੀ?
ਨਹੀਂ, ਵਧੇ ਆ, ਵਧੇ ਆ ਰੇਟ ਹੁਣ।
ਅੱਛਾ ਜੀ, ਗੋਭੀ ਕੀ ਰੇਟ ਵੇਖੀ ਬਾਈ?
ਹਾਂ, ਗੋਭੀ ਵੀਰੇ ਕੱਲ 7-8 ਰੁਪਏ ਕੱਲ ਦਾ ਭਾਅ ਸੀ, ਅੱਜ 5-6 ਦਾ ਹੈਗਾ।
ਸਹੀ ਹੈ ਜੀ, ਅੱਜ ਫੇਰ 5-6 ਤੇ ਹੈ ਨਾ। ਗੋਭੀ ਵੇਖ ਲਓ ਬਈ ਇਧਰ ਚਿੱਟੀ ਚਟੋਰ ਲਸ਼ਕੋਰਾ ਮਾਰਦੀ ਆ, ਦੇਖੋ ਇਧਰ ਫੁੱਲਾਂ ਵਰਗੀ ਗੋਭੀ, ਬਗਲੇ ਵਰਗੀ ਗੋਭੀ ਹੈ ਨਾ।
ਹਾਂ, 5-6 ਦਾ। ਹਾਂ,
ਤੇ ਸਿਰੇ ਦੀ ਜਾਨੀ ਅੱਜ 6-7 ਰੁਪਈਏ ਦਾ, 5-6 ਰੁਪਈਏ ਦਾ ਬਾਜ਼ਾਰ ਹੈਗਾ ਜੀ।
ਬਿਲਕੁਲ ਬਿਲਕੁਲ।
ਬਈ ਹਰੇ ਮਟਰ ਕਹਿੰਦੇ ਰੇਸ ਫੜ ਗਏ ਜੀ
ਹਰੇ ਮਟਰ ਵੀਰੇ ਕੱਲ 20 ਰੁਪਏ ਸੀ, ਅੱਜ 25, 28, 27 ਐਵਰੇਜ ਚਲੀ ਜਾਂਦੀ।
ਅੱਜ 25 28 ਤੱਕ ਵੀ ਲੱਗਿਆ ਜਾਨੀ ਸਿਰੇ ਦੀ ਕੋਲ।
27 ਚੰਗਾ ਮਟਰ 27 ਰੁਪਏ ਆ।
ਆਹ ਲਾ ਬਈ, ਆਹ ਲਾ ਲੈ ਬਈ ਆਹ ਮਟਰ ਵੇਖ ਲਓ ਤੁਸੀਂ 27 ਰੁਪਈਏ ਵਾਲਾ ਨਾ, ਉਹ ਥੋੜਾ ਜਿਹਾ ਘੱਟ ਕੁਆਲਿਟੀ ਹੈ।
ਹਾਂ,
ਇਹਦਾ ਕਿੰਨਾ ਮੰਗਦੇ ਆ ਜੀ ਇਹ?
25 ਰੁਪਏ ਜੀ, 24 25 ਵਿਕੀ ਜਾਂਦਾ।
ਅੱਛਾ, 24 25 ਆ ਵੀ ਵਿਕੀ ਜਾਂਦਾ ਜੀ। ਜੇ ਥੋੜੇ ਪੱਕੜ ਜ਼ਿਆਦਾ ਮਟਰ ਜ਼ਿਆਦੇ ਆ ਨਾ, ਸੁੱਕਾ ਦਾਣਾ ਜ਼ਿਆਦੇ ਆ।
ਹਾਂ ਹਾਂ, ਸੁੱਕਾ ਦਾਣਾ ਜ਼ਿਆਦਾ।
ਆਹ ਜਿਹੜਾ ਲਵਾ ਮਟਰ ਆ ਗਿਆ ਜਾਨੀ 27 28 ਰੁਪਏ। ਬਈ ਇਹਦਾ ਕੀ ਰੀਜਨ ਹੋ ਗਿਆ ਮਤਲਬ?
ਹਾਂਜੀ, ਬਸ ਲਾਸਟ ਆਣਾ ਹੁਣ, ਪੈਦਾਵਾਰ ਘੱਟ ਚੱਲੀ ਆ, ਡਿਮਾਂਡ ਹੋਵੇ ਆ ਹਲੇ ਵਿਆਹਾਂ ਵਿਊਹਾਂ ਦਾ ਕਰਕੇ।
ਸਹੀ ਹੈ ਜੀ। ਫਿਰੋਜ਼ਪੁਰ ਵਾਲੀ ਸਾਈਡ ਦੀ ਬੜੀ ਖਬਰ ਰਹਿੰਦੀ ਹੈ ਜੀ, ਜਿਵੇਂ ਉੱਥੇ ਕਿੰਨਾ ਕੁ ਰੇਟ, ਜਿਵੇਂ ਉਦੋਂ ਬੋਲੀ
ਨਹੀਂ, ਉੱਥੇ ਤਕਰੀਬਨ ਮੇਰਾ ਖਿਆਲ ਆ ਵੀ ਰੇਟ ਥੋੜਾ ਜਿਹਾ ਡਾਊਨ ਆ, ਕਾਰਨ ਇਹ ਵੀ ਉੱਥੇ ਮਟਰ ਜ਼ਿਆਦਾ ਲੱਗਦਾ, ਗਾੜਾ ਉਹ ਮਟਰਾਂ ਦਾ।
ਥੋੜਾ ਗਾੜ ਆ ਗਿਆ ਜੀ, ਲੋਡਿੰਗ ਮੰਡੀ ਆ ਗਈ ਹੈ ਨਾ, ਕੋਟਕਪੂਰੇ ਵਾਲੇ ਹੋਰ ਤੇ ਜਾਊਗਾ ਜੀ ਇੱਧਰ।
ਹਾਂ, ਤਾਂ ਕਰਕੇ ਆ। ਕੋਟ ਵੱਲ ਨੂੰ ਤੇਜ਼ ਹੋਊਗਾ ਜੀ, ਆਪਣੇ ਨਾਲੋਂ ਤੇਜ਼ ਹੋਊਗਾ ਇੱਥੇ ਫਰੀਦਕੋਟ ਨਾਲੋਂ।
ਲੈ ਬਈ ਹਨਾ ਇੱਥੇ 28 ਰੁਪਈਏ ਦਾ ਰੇਟ ਜਿਹੜਾ। ਤੇ ਬੰਦ ਗੋਭੀ ਦਾ ਭਾਅ ਕਿੰਨਾ ਰਹਿੰਦਾ ਜੀ?
ਬੰਦ ਗੋਭੀ 5 4 5 4 ਬਸ ਇੱਥੇ ਟਿਕੇ ਹੀ ਆਉਂਦਾ, 2 ਮਹੀਨੇ 3 ਹੋ ਗਏ ਇੱਥੇ ਟਿਕਿਆ।
ਬਸ ਇਹ ਤਾਂ ਉੱਥੇ ਹੀ ਖੜ ਗਈ ਹੈ ਨਾ ਬਾਈ। ਤੇ ਗਾਜਰ ਦਾ ਰੇਟ ਜੀ?
ਗਾਜਰ ਦਾ ਰੇਟ ਵੀ ਹੁਣ ਚੰਗਾ, 8-10 ਰੁਪਏ ਤੇ ਆ।
ਅੱਜ ਦਾ ਹੈਗਾ ਰੇਟ ਜਾਨੀ 8-10 ਰੁਪਏ ਯਾਰ।
ਹਾਂ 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 ਹਾਂ।
ਬਈ ਗਰਮੀ ਵਾਲੀ ਸਬਜ਼ੀ ਆਉਣ ਲੱਗੀ ਆਪਣੇ, ਕੱਦੂ ਵਗੈਰਾ, ਭਿੰਡੀ।
ਨਹੀਂ, ਗਰਮੀ ਵਾਲਾ ਜੇ ਟਿੰਡਾ ਚੱਲਿਆ, ਸ਼ਿਮਲਾ ਚੱਲੀ ਆ ਤੇ ਖੀਰਾ ਚੱਲਿਆ।
ਸਹੀ ਹੈ। ਸ਼ਿਮਲਾ ਦਾ ਕਿੰਨਾ ਰੇਟ ਹੋ ਗਿਆ ਜੀ?
ਸ਼ਿਮਲਾ 25।
ਸ਼ਿਮਲਾ 25 ਰੁਪਏ। ਐਤਕੀ ਭਾਈ ਸ਼ਿਮਲਾ ਮਿਰਚ ਦਾ ਕਹਿੰਦੇ ਆ ਵੀ ਰੇਟ ਰਹਿ ਸਕਦਾ, ਪਿਛਲੀ ਵਾਰੀ ਪਿਟੀ ਆ ਇਹ ਹਨਾ, ਉਹਦੇ ਕਰਕੇ ਕਿਸਾਨਾਂ ਨੇ ਲਾਈ ਬਹੁਤ ਘੱਟ ਹੈ ਜੀ।
ਹਾਂ, ਪਿਟੀ ਆ, ਐਤਕੀ ਰਹੂਗਾ। ਹਾਂ, ਲਾਈ ਘੱਟ ਆ ਫਿਰ ਉਹ ਚ ਐਤਕੀ ਇੱਕ ਪੈਦਾਵਾਰ ਦਾ ਹੀ ਫਰਕ, ਝਾੜ ਵੀ ਘੱਟ ਆ ਹਰੇਕ ਫਸਲ ਦਾ ਹੀ, ਭਾਵੇਂ ਗੋਭੀ ਆ, ਮਟਰ ਆ।
ਤੇ ਅੱਛਾ, ਝਾੜ ਵੀ ਘੱਟ ਹੈ ਜੀ ਹਨਾ,
ਮਟਰ ਪਿਛਲੀ ਵਾਰੀ ਜਿਹਦਾ ਕਿਸੇ ਦਾ 100 ਮਣ ਸੀ, ਐਤਕੀ 60-70 ਮਣ ਰਹਿ ਗਿਆ।
ਐਤਕੀ 60-70 ਮਣ ਰਹਿ ਗਿਆ। ਸਹੀ ਹੈ ਜੀ।
ਹਾਂ, ਉਹਦੇ ਕਰਕੇ ਰੇਟ ਬਣੀ ਜਾਂਦਾ।
ਭਿੰਡੀ ਕਿੰਨੀ ਕੁ ਲੱਗੀ ਹੋਊਗੀ ਤੁਹਾਡੇ ਹਿਸਾਬ ਨਾਲ ਜੀ?
ਭਿੰਡੀ ਦੇਖੋ ਆ ਗੋਭੀ ਵਾਲੇ ਵਾਹਣਾਂ 'ਚ ਲੱਗਣ ਲੱਗ ਪਈ ਆ, ਹੁਣ ਕੀ ਪਾਉਂਦੀ ਆ ਰਿਪੋਰਟ, ਅਜੇ ਕੋਈ ਆਇਆ ਨਹੀਂਗਾ ਖੁੱਲ ਕੇ ਵੀ ਆਪਾਂ ਕਹਿ ਦਈਏ ਵੀ ਪਿਛਲੀ ਵਾਰ ਨਾਲੋਂ ਜ਼ਿਆਦੇ ਆ ਜਾਂ ਵਾਧਾ, ਪਰ ਇਹਨਾਂ ਵੀ ਜਿਹਨੂੰ ਸਵਾਦ ਪਿਆ ਉਹ ਤਾਂ ਲਾਊਗਾ ਹੀ ਭਿੰਡੀ, ਕਿਉਂਕਿ ਭਿੰਡੀ ਪਿੜਦੀ ਨਹੀਂ ਨਾ ਜਮਾਂ।
ਸਹੀ, ਹਾਂ ਲਾਊਗਾ। ਕੱਦੂ, ਸਹੀ ਗੱਲ ਹੈ।
ਹਾਂ
ਕੱਦੂ ਕਹਿੰਦੇ ਆ ਵੀ ਐਤਕੀ ਥੋੜਾ ਜਿਹਾ ਰੇਟ ਦਾ ਹਨਾ ਬਾਈ ਰਹਿ ਸਕਦਾ ਜੀ।
ਹਾਂ, ਕੱਦੂ ਦਾ ਵੀ ਰੇਟ ਰਹਿ ਸਕਦਾ।
ਤੇ ਰਾਜਸਥਾਨੀ ਕੱਦੂ ਆਪਣੇ ਇੱਧਰ ਤਾਂ ਆਉਣ ਲੱਗ ਗਿਆ ਹੋਣਾ ਜੀ ਕਿ ਨਹੀਂ?
ਹਾਂ, ਉਧਰ ਆਉਂਦਾ ਬਿੱਲੇ ਕੋਲੇ ਆਉਂਦਾ ਜੈਪੁਰ ਵਾਲਾ।
ਠੀਕ ਹੈ ਜੀ।
ਹਾਂ, ਟਿੰਡੋ ਚੱਲ ਪਿਆ ਮੀਆਂ ਦੇ ਲੋਕਲ ਟਿੰਡੋ 12 10 12 15 15 ਟੌਪ ਦਾ ਰੇਟ ਆ, ਉਹ 10 ਕਤੇ
ਆਪਣੇ ਟਿੰਡੋ ਆਏ ਸੀ ਜਨੀ, ਉਹ ਕੀ ਰੇਟ ਲੱਗੀ? 10-12 ਰੁਪਏ ਜਿਹੜੇ ਆ। ਜਿਹੜਾ ਦੂਜਾ ਟਿੰਡੋ ਚੱਪਣ ਟਿੰਡੋ ਕਿ ਦੂਜਾ ਹੀ ਦੇਸੀ?
ਚੱਪਣ ਚੱਪਣ ਦੇਸੀ ਨਹੀਂ ਅਜੇ ਚੱਲਿਆ, ਦੇਸੀ ਅਗਲੇ ਮਹੀਨੇ ਚੱਲੂਗਾ।
ਦੇਸੀ, ਦੇਸੀ ਨਹੀਂ ਅਗਲਾ ਹਨਾ। ਚੱਲ ਲੈ ਬਈ, ਜਿੱਥੇ ਆਪਾਂ ਖੜੇ ਆ, ਆਪਣੀ ਦੁਕਾਨ ਦਾ ਨਾਮ ਆ ਗਿਆ ਕਿਤੇ New Lakshmi fruit company ਹੈ ਨਾ।
ਹਾਂ, New Lakshmi fruit company. ਹਾਂਜੀ, 9914466009।
ਤੇ ਨੰਬਰ ਕਿੰਨਾ ਸੀ ਬਈ ਆਪਣਾ? 9914466009। ਠੀਕ ਆ ਬਾਈ ਜੀ, ਓਕੇ ਭਰਾ ਜੀ, ਮਿਹਰਬਾਨੀ, ਬਸ ਮਿਹਰਬਾਨੀ।
ਓਕੇ ਵੀਰੇ, ਆ ਜਾਓ ਚਾਹ ਪੀ ਕੇ।
ਲੈ ਬਾਈ ਇੱਧਰ ਜਿਹੜੇ ਰੇਟ ਗਿਣਾਏ ਆ ਪਹਿਲੇ ਨੰਬਰ ਤੇ ਨਾ, ਇੱਧਰ ਚੱਪਣ ਟੰਡੋ ਆ ਗਿਆ, ਵੇਖੋ ਇੱਧਰ ਕੁਆਲਿਟੀ ਸ਼ਾਨਦਾਰ। ਬਾਈ ਕੀ ਰੇਟ ਕਰਤਾ ਇਹ? 35 ਰੁਪਏ ਮੰਗੀ ਯਾਰ।
ਮਹਿੰਗਾ ਹੋ ਗਿਆ, ਬਹੁਤ ਮਹਿੰਗਾ ਹੋ ਗਿਆ।
ਸਹੀ ਦੱਸ ਯਾਰ, ਸਹੀ ਦਾ 10-12 ਰੁਪਏ ਹੋਣਾ ਇਹ। ਤੇ ਇਹ ਰੇਹੜੀ ਵਾਲਾ ਵੀਰ ਭਰਾ ਹਨਾ, ਜਿਨ੍ਹਾਂ ਨੇ ਪਰਚੂਨ ਵੇਚਣਾ ਹੁੰਦਾ ਜੀ ਹਨਾ। ਤੇ
ਨਹੀਂ, ਪਰਚੂਨ ਵੇਚਣਾ ਸਾਡਾ ਆਪ ਦਾ ਹੀ ਹੈ।
ਅੱਛਾ ਆਉਂਦਾ ਹੀ ਆ?
35 ਰੁਪਏ ਕਿਲੋ ਵੇਚ ਰਹੇ हैं।
ਨਹੀਂ ਯਾਰ,
ਸਹੀ ਗੱਲ ਹੈ। ਮਟਰ 50 ਰੁਪਏ ਹੋ ਗਿਆ, ਗੋਭੀ 45 ਰੁਪਏ ਕਿਲੋ ਹੋ ਗਈ।
ਅੱਛਾ ਇਹਦਾ ਬਾਈ ਆਪਦਾ ਰੇਟ ਹੋਊਗਾ ਵੈਸੇ।
ਬਹੁਤ ਮਹਿੰਗਾ ਹੋ ਗਿਆ।
ਤੇ ਇਹ ਰੇਟ ਜਿਹੜਾ ਵੈਸੇ 10-12 ਰੁਪਏ ਨੇੜੇ ਤੇ ਜਿਹੜਾ 15 ਤੱਕ ਬਈ ਸਿਰੇ ਦੀ ਕੁਆਲਿਟੀ ਗਿਆ ਕਿ ਨਹੀਂ ਬਾਈ?
ਆ ਸਿਰੇ ਕੁਆਲਿਟੀ 10 ਰੁਪਏ ਕਿਲੋ ਆ।
ਇਹ ਸਿਰੇ ਦੀ ਕੁਆਲਿਟੀ 10 ਗਿਆ ਹਨਾ। ਲੈ ਬਈ ਆਹ ਰੇਟ ਜਿਹੜੇ ਫਰੀਦਕੋਟ ਮੰਡੀ ਦੇ ਵਿੱਚ ਚੱਲ ਰਹੇ ਆ ਚੱਪਣ ਟਿੰਡੋ ਦੇ। ਬਾਈ ਦੇਸੀ ਟਿੰਡੋ ਕਦੋਂ ਤੱਕ ਆਉਣ ਲੱਗ ਜੂਗਾ?
ਅਪ੍ਰੈਲ 15 ਅਪ੍ਰੈਲ ਤੋਂ ਬਾਅਦ।
15 ਅਪ੍ਰੈਲ ਤੋਂ ਬਾਅਦ। ਲੈ ਬਾਈ ਨੇੜੇ ਤੇੜੇ ਜਿਹੜਾ ਬਾਈ 15 ਅਪ੍ਰੈਲ। ਠੀਕ ਆ ਬਾਈ, ਹੋਰ ਭਰਾ ਠੀਕ ਆ, ਵਧੀਆ ਕਾਇਮ ਆ ਸਿਰ। ਤੇ ਹਰੇ ਗੰਢੇ ਦਾ ਕਿੰਨੇ ਮੰਗੀ ਜਾਂਦੇ ਬਾਈ?
ਇਹ 20 ਰੁਪਏ ਕਿਲੋ।
ਆ 20 ਰੁਪਈਏ ਕਿਲੋ ਜਿਹੜਾ ਬਾਈ ਹਰਾ ਪਿਆਜ਼ ਜਿਹੜਾ ਇੱਧਰ ਵਿਕੀ ਜਾਂਦਾ। ਕੁਆਲਿਟੀ ਵੇਖ ਲਓ ਯਾਰ, ਸ਼ਾਨਦਾਰ ਐਨ ਵੇਖੋ ਸਿਰੇ ਦੀ ਕੁਆਲਿਟੀ। ਬਾਕੀ ਇੱਧਰ ਗਰੋਵਰ ਸਾਹਿਬ ਨਾਲ ਵੀ ਗੱਲਬਾਤ ਕਰਕੇ ਆਉਂਦੇ ਆ ਬਾਈ। ਤੇ ਜਿਹੜੇ ਮਿੱਤਰੋ ਕੀ ਰੇਟ ਬਾਈ ਜਿਹੜੇ ਚੱਲੀ ਜਾਂਦੇ ਆ ਜੀ। ਇੱਧਰ ਕੱਦੂ ਬਾਈ ਆ, ਤੋਰੀ ਬਾਈ। ਬਾਈ ਕੀ ਹਾਲ ਚਾਲ ਆ ਭਰਾਵੋ? ਠੀਕ ਆ। ਖੀਰਾ ਖੀਰਾ ਕਿੰਨਾ ਕਰਦਾ ਖੀਰਾ?
ਖੀਰਾ ਬਹੁਤ ਸਸਤਾ ਅੱਜ, 10 ਰੁਪਏ।
ਕੀ ਰਹਿ ਗਿਆ? ਲੈ ਸਿਰਫ 10-10 ਰੁਪਈਏ ਖੀਰਾ ਰਹਿ ਗਿਆ ਬਾਈ। ਹੈਂ ਕਿਹੜੀ ਕਿੱਥੋਂ ਲੈ ਕੇ ਆਏ ਬਾਈ?
ਪੱਕੀ ਕਿਲਾ, ਪੱਕੀ ਕਿਲਾ,
ਹੈ ਪੱਕੀ ਕਲਾਂ। ਠੀਕ ਆ, ਉੱਥੇ ਆਪ ਹੀ ਖੇਤੀ ਕਰਦੇ ਕਿ?
ਆਪ ਹੀ ਕਰਦੇ ਆਪ ਹੀ।
ਸਹੀ ਗੱਲ ਹੈ ਬਾਈ, 10-10 ਰੁਪਈਏ ਖੀਰਾ ਰਹਿ ਗਿਆ। ਤੇ ਇੱਧਰ ਜਿਹੜਾ ਐਮਪੀ ਦਾ ਛੋਲੀਆ ਆਈ ਜਾਂਦਾ ਬਾਈ, ਇੱਧਰ ਤੁਸੀਂ ਕੁਆਲਿਟੀ ਚੈੱਕ ਕਰੋ, ਛੋਲੀਆ ਵੇਖੋ ਇੱਧਰ, ਮੈਂ ਨਾ ਕਰਬਲ ਕਰਬਲ ਕਰਾਈ ਪਈ ਆ ਬਾਈਆਂ ਕੋਲੇ ਛੋਲੀਆ, ਪਤਾ ਨਹੀਂ। ਲੈ ਬਾਈ ਇੱਥੇ ਵੀ ਛੋਲੀਆ, ਛੋਲੀਏ ਦਾ ਗੜ ਜਾਨੀ ਆ ਗਿਆ ਬਾਈ ਇੱਧਰ ਫਰੀਦਕੋਟ ਮੰਡੀ 'ਚ, ਕਰਬਲ ਕਰਬਲ ਪੂਰੀ। ਤੇ ਰੇਟ ਬਾਈ ਦਾ ਆ। ਹੋਰ ਕਿਵੇਂ ਯਾਰ, ਠੀਕ ਹੈ ਬਾਈ? ਕੀ ਰੇਟ ਵਿਕੀ ਜਾਂਦਾ ਅੱਜ ਇਹ ਕੀ ਵਾਲਾ ਭਰਾ?
20 ਦਾ ਗਿਆ ਹਾਂ ਰੇਟ। ਲੈ ਬਈ 20-20 ਰੁਪਏ ਜਿਹੜਾ ਕਿਲੋ ਛੋਲੀਆ। ਬਾਈ ਜੀ ਯਾਰ 15 ਆ ਗਿਆ ਸੀ ਇਹ ਰੇਟ, ਰੇਸ ਫੜ ਗਿਆ ਹੁਣ ਥੋੜੀ ਜਿਹੀ।
ਨਹੀਂ ਬਾਈ, ਇੱਕ ਹਾਂ ਹਾਂ, ਵੱਧ ਗਿਆ ਬਾਈ ਰੇਟ। ਘਟਦਾ ਨਹੀਂ ਇਹ, ਵਧੂਗਾ।
ਅੱਜ ਦਾ ਰੇਟ ਜਿਹੜਾ 20 ਆ, ਇਹ ਵਧੂਗਾ ਹੁਣ ਰੇਟ, ਪੱਕੀ ਗੱਲ ਆ।
ਹਾਂ ਹਾਂ, ਵਧੂਗਾ।
ਲੈ ਬਾਈ ਅੱਜ ਦਾ ਰੇਟ 20-20।
ਦੂਰੋਂ ਬਹੁਤ ਆਉਂਦਾ ਵੀਰੇ,
ਇਹ ਬਾਈ ਕਿਹੜੀ ਸਾਈਡ ਦਾ ਚੱਲ ਪਿਆ ਹੁਣ?
ਉਧਰ ਰਾਜਸਥਾਨ ਚੋਂ ਆਉਂਦਾ ਇਹ।
ਪਹਿਲਾਂ ਐਮਪੀ ਦਾ ਚੱਲਦਾ ਸੀਗਾ ਹਨਾ, ਉਹ ਹੁਣ ਖਤਮ ਹੋ ਗਿਆ, ਹੁਣ ਆ ਗਿਆ ਬੀਕਾਨੇਰ ਵਾਲੀ ਸਾਈਡ ਦਾ ਚੱਲਣ ਲੱਗ ਗਿਆ।
10 ਰੁਪਏ ਕਿਲੋ ਦਾ ਕਿਰਾਇਆ ਵੀਰੇ ਦਾ।
ਚਲੋ ਯਾਰ ਤੁਹਾਨੂੰ ਵੀ ਭਰਾਵਾਂ ਨੂੰ ਆਪਣਿਆਂ ਨੂੰ ਬਚੇ ਕੋਈ ਯਾਰ, ਫੇਰ ਹੀ ਬਾਈ ਇੰਨੀ ਦੂਰੋਂ ਗੇੜਾ ਲਾਉਣ ਦਾ ਫਾਇਦਾ ਨਹੀਂ। ਕਿਹਦਾ ਜੀ ਕਰਦਾ ਤੇਲ ਸਾੜ ਕੇ ਪੱਲੇ ਪੈ ਜਾਣ ਕਿ ਨਹੀਂ?
10 ਰੁਪਏ ਕਿਲੋ ਕਿਰਾਇਆ ਵੀਰੇ ਦਾ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਹੀ ਹੈ ਨਾ? ਲੈ ਬਈ ਉੱਥੋਂ 10-10 ਰੁਪਈਏ ਦਾ ਮੇਰੇ ਹਿਸਾਬ ਨਾਲ ਉੱਥੇ ਰੇਟ ਹੋਊਗਾ, ਤੇ ਜੇ ਮੰਨ ਕੇ ਚੱਲੋ ਰਾਹ 'ਚ ਭਾੜਾ ਵੀ ਪੈਂਦਾ ਬਾਈ, ਇਹਨਾਂ ਨੂੰ ਖਰਚੇ ਵੀ ਬੇਲੋਕ ਕਿੰਨੇ ਪੈਂਦੇ ਆ। ਜੇ ਇੱਥੇ ਕੋਈ 25-25 ਦੇ ਨੇੜੇ ਤੇੜੇ ਵਿਕੇ ਫੇਰ ਪੱਲੇ ਪਊ।
ਦੂਰੋਂ ਕਰਕੇ ਬਣਾ, ਦੂਰੋਂ ਕਰਕੇ
ਹੋਰ ਕਿਵੇਂ ਆ ਸੈੱਟ ਕਾਇਮ?
ਬਣਾ ਵੀਡੀਓ।
ਹਾਂ ਲੈ ਬਈ ਆ 20-20 ਰੁਪਈਏ ਜਿਹੜਾ ਛੋਲੀਆ ਇੱਥੇ, ਇਹਨੂੰ ਤੁਸੀਂ ਠੀਕ ਮੰਨਦੇ ਰੇਟ ਕਿ ਘੱਟ ਆ?
ਨਹੀਂ, ਰੇਟ ਸਹੀ ਹੈ ਬਾਈ ਯਾਰ, ਬਿਲਕੁਲ ਸਹੀ ਰੇਟ ਹੈ।
ਹੈ ਸਹੀ ਆ, ਇੰਨਾ ਕੁ ਰਹਿਣਾ ਚਾਹੀਦਾ ਤੁਹਾਨੂੰ, ਬਚੀ ਜਾਂਦਾ ਇੰਨੇ ਕੁ ਚ।
ਹਾਂ ਹਾਂ, 25 ਹੋਣਾ ਚਾਹੀਦਾ।
ਚੱਲ ਕੋ ਹਾਂ ਸਹੀ ਆ। ਲੈ ਬਈ ਵੱਧ ਤਾਂ ਜਾਵੇ।
ਵੱਧ ਜੇ ਘਟੇ ਨਾ।
ਹਾਂ ਲੈ ਬਈ 20 ਸਹੀ ਆ।
ਹਾਂ, ਘਟੇ ਨਾ ਬਸ, ਮਿਹਨਤ ਬਹੁਤ ਹੈ ਵੀਰੇ ਦੀ।
ਲੈ ਬਈ 20-20 ਰੁਪਈਏ ਦਾ ਰੇਟ ਜਿਹੜਾ ਅੱਜ ਛੋਲੀਏ ਦਾ ਹੋ ਗਿਆ ਫਰੀਦਕੋਟ ਮੰਡੀ ਦਾ। ਬਈ ਕੀ ਰੇਟ ਲੱਗ ਗਿਆ ਅੱਜ? ਕੀ ਹਾਲ ਚਾਲ ਆ ਭਰਾ? ਕੀ ਰੇਟ?
ਬਾ ਵਧੀਆ ਵੀਰੇ, ਮੈਂ ਥੋੜਾ ਜਿਹਾ 17-18 ਰੁਪਏ ਵਿਕੀ ਜਾਂਦਾ।
ਨਹੀਂ ਰੇਟ 17-18 ਰੁਪਈਏ। ਲੈ ਬਈ 17 20 ਤੱਕ ਵਗ ਗਿਆ ਸਿਰ ਹਨਾ।
ਹਾਂ ਹਾਂ ਵੀਰੇ, 20 ਤੱਕ ਹੈਗਾ।
ਲੈ ਬਈ 17 18 20 ਰੁਪਈਏ ਨੇੜ ਤੇ ਜਿਹੜਾ ਇੱਧਰ ਵੇਖ ਗਿਆ ਬਾਈ ਹਨਾ। ਤੇ ਇੱਧਰ ਕੇਲੇ ਆ ਗਏ ਬਾਈ, ਕੀ ਹਾਲ ਚਾਲ ਆ ਭਰਾ? ਇਹ ਕਿਹੜੀ ਸਾਈਡ ਤੇ ਮੰਗਾ ਲਏ ਬਾਈ?
ਉਹਦਾ ਜਾਸਤਾਨ
ਹੈ ਔਰ ਬਾਈ ਕੀ ਹਾਲ ਚਾਲ ਆ ਭਰਾ? ਠੀਕ ਆ। ਲੈ ਬਈ ਬਾਈ ਕੋਲੇ ਇੱਧਰ ਅੰਬ ਆਉਣ ਲੱਗ ਗਏ ਆ। ਇਹ ਕਿਹੜੀ ਸਾਈਡ ਤੋਂ ਮੰਗਾ ਲਏ ਬਾਈ? ਹੈ ਅਗੇਤੇ ਮੰਗਾ ਲਏ ਬੰਦੇ ਨੇ ਅੰਬ ਕਿ ਹੁਣ ਚੱਲ ਪੈਣੇ ਬਾਈ ਫੁੱਲ?
ਇਹ ਜੈਪੁਰ।
ਨਹੀਂ ਚੱਲ ਪਿਆ ਅੰਬ ਬਈ, ਵੀ ਉਵੇਂ ਖੁੱਲ ਕੇ ਨਹੀਂ ਚੱਲੇਗੇ, ਵੀ ਮਹਿੰਗਾ ਨਾ ਅੰਬ ਅਜੇ।
ਚੱਲ ਪਏ ਆ ਪੂਰੇ। ਹਾਂ ਇਹ ਕੀ ਰੇਟ ਆ?
190।
ਇਹ 190 ਰੁਪਏ। ਲੈ ਬਈ ਅੰਬਾਂ ਦੀ ਸ਼ੁਰੂਆਤ ਜਿਹੜੀ ਆ ਜਿਵੇਂ ਕਹਿੰਦੇ ਨੇ ਬੌਣੀ ਹੋ ਗਈ ਆ ਨਾ, ਤੇ 190 ਰੁਪਏ ਕਿਲੋ ਆਮ ਅੰਬ ਬਈ ਜਿਹੜਾ ਮੇਰੇ ਹਿਸਾਬ ਨਾਲ ਵੀ ਮਈ ਜੂਨ ਚ ਜ਼ਿਆਦਾ ਚੱਲਦਾ ਜੀ ਹਨਾ, ਅਪ੍ਰੈਲ ਦੇ ਵਿੱਚ ਵਿੱਚ ਚੱਲਣ ਲੱਗ ਪੈਂਦਾ ਹਨਾ। ਲੈ ਬਈ ਜਿਹੜੇ ਇਧਰ ਅੰਗੂਰ ਪਏ ਆ, ਇਹਨਾਂ ਦਾ ਕੀ ਰੇਟ ਰਹਿੰਦਾ ਜੀ?
ਇਹ 700।
ਆਹ 700 ਰੁਪਏ ਦਾ ਕਰੇਟ ਹੋ ਗਿਆ ਹਨਾ, 10 ਕਿਲੋ 70 ਰੁਪਏ ਕਿਲੋ ਦੇ ਨੇੜੇ ਤੇ ਜਿਹੜੇ ਇਹ ਬਹਿ ਗਏ ਅੰਗੂਰ। ਅੰਬ ਤੇ ਕਿੱਲੇ ਦਾ ਬਾਜ਼ਾਰ ਕਿੰਨਾ ਰਹਿੰਦਾ ਬਾਈ?
ਮਤੀਰਾ।
ਆ ਗਿਆ ਮਤੀਰਾ। ਲੈ ਇਧਰ ਵੇਖ ਬਾਈ ਨੇ ਮਤੀਰੇ ਬਹੁਤ ਮੰਗਾਏ। ਇਹ ਕਿਹੜੀ ਸਾਈਡ ਤੋਂ ਆਉਣ ਲੱਗੇ ਬਾਈ ਹਨਾ?
ਇਹ ਮਹਾਰਾਸ਼ਟਰ ਚ ਆਈ ਜਾਂਦਾ।
ਮਹਾਰਾਸ਼ਟਰ ਦੀ ਸਾਈਡ ਤੋਂ। ਇਹਦਾ ਫਿਲਹਾਲ ਰੇਟ ਬਾਈ
ਇਹ 22 ਰੁਪਏ, 20 22 20 22
22 ਰੁਪਏ, 20-22 ਰੁਪਏ ਜਿਹੜਾ ਰੇਟ ਮਹਾਰਾਸ਼ਟਰ ਵਾਲੇ ਮਤੀਰੇ ਦਾ। ਆਪਣੇ ਵਾਲਾ ਚੱਲ ਪੈਂਦਾ ਮਈ ਜੂਨ ਦੇ ਵਿੱਚ ਹਨਾ, ਤੇ ਉਦੋਂ ਤੁਹਾਨੂੰ ਪਤਾ ਹੀ ਹੈ ਵੀ ਟਰਾਲੀਆਂ ਕਿੰਨੀਆਂ ਬੈਗ ਲੱਗੀਆਂ ਹੁੰਦੀਆਂ ਕਰਕੇ, ਤੇ 2-2 4-4 ਰੁਪਏ ਉਦੋਂ ਮਿਲੀ ਜਾਂਦਾ ਹੁੰਦਾ ਬਾਈ ਹਨਾ।
18 ਰੁਪਏ ਵੀ ਚੱਲੀ ਜਾਂਦਾ।
ਇਸ ਟਾਈਮ ਫਿਲਹਾਲ ਰੇਟ 20 ਰੁਪਏ।
ਨਹੀਂ ਨਹੀਂ, ਲੋਕਲ ਵੀ ਹੁਣ ਤਾਂ ਮਹਿੰਗਾ ਰਹਿੰਦਾ, ਲੋਕਲ ਵੀ 10 ਰੁਪਏ ਚੱਲਦਾ।
ਐਤਕੀ ਰੇਟ ਰਹਿ ਸਕਦਾ ਬਈ ਇਹਦਾ ਮਤੀਰੇ ਦਾ? ਘੱਟ ਲੱਗਿਆ ਖੁਣੀ ਕਹਿੰਦਾ।
ਦੇਖੋ ਜੇ ਘੱਟ ਹੋਇਆ ਫਿਰ ਰਹੂਗਾ 15 ਕੁ ਰੁਪਏ।
ਇਹ ਤਾਂ ਸਾਨੂੰ ਕਹਿੰਦੇ 3-4 ਵੀ ਵਿਕੀ ਜਾਵੇ ਨਾ ਯਾਰ ਵਾਧੂ ਆਉਂਦੇ, ਫਿਰ ਵੀ ਇੱਕ ਕਹਿੰਦੇ 10-15 ਦਾ ਹੋ ਹੀ ਜਾਂਦਾ ਕਿ ਨਹੀਂ ਬਾਈ? ਇਹਦਾ ਝਾੜ ਬਹੁਤ ਹੁੰਦਾ ਖੈਰ। ਤੇ ਆਹ ਰੇਟ ਆ ਬਾਈ ਦੀ ਦੁਕਾਨ ਤੇ ਜੀ ਚੱਲੀ ਜਾਂਦੇ। ਆਪਣਾ ਨਾਮ ਕੀ ਆ ਗਿਆ ਬਾਈ?
Virdi fruit company
Virdi fruit company. Number ਕਿੰਨਾ ਆ ਗਿਆ?
73
9592400073 ਹਨਾ। ਨੰਬਰ ਹੀ ਬਹੁਤ ਸੋਹਣਾ ਬਾਈ ਯਾਰ, 9592400073, 95207 ਤੇ 00040। ਇਹ ਲੱਭੇ ਕਿੱਦਾਂ ਨੰਬਰ ਹੈ?
ਠੀਕ ਆ ਬਾਈ, ਓਕੇ ਭਰਾ। ਲੈ ਬਈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਅੰਬ ਤੇ ਕੇਲੇ ਦੇ, ਵੇਖੀ ਭਰਾ। ਲੈ ਬਾਈ ਇੱਧਰ ਗਰੋਵਰ ਸਾਹਿਬ ਨਾਲ ਗੱਲਬਾਤ ਕਰਕੇ ਆਉਂਦੇ ਆ ਤੇ ਬਾਕੀ ਸਾਰੇ ਰੇਟ ਦਾ ਆਲ ਓਵਰ ਯਾਰ ਮੇਰੇ ਹਿਸਾਬ ਨਾਲ ਫਲਾਂ ਦੇ ਤਾਂ ਗਿਣਾ ਦੇ ਹਨਾ, ਸਬਜ਼ੀਆਂ ਦੇ ਤਾਂ ਗਿਣਾ ਹੀ ਦਿੰਦੇ। ਹਾਂ ਕੀ ਹਾਲ ਚਾਲ ਆ? ਗੋਭੀ ਰਹਿ ਗਈ 5, ਚੱਲ 7 ਤੋਂ ਫੇਰ ਮੁੜਿਆ ਹੀ। ਇਹ ਪਤਾ ਨਹੀਂ ਕਦੇ ਗਾਂਹ ਹੋ ਜਾਂਦੀ ਕਦੇ ਪਛਾਂ ਹੋ ਜਾਂਦੀ, ਧੱਕੇ ਜੇ ਮਰੀ ਜਾਂਦੀ ਇਹ। ਤੇ ਅੱਜ ਦਾ ਰੇਟ ਫਿਲਹਾਲ 5 ਰੁਪਈਏ ਨਾਲੇ ਐਨ ਬਗਲੇ ਵਰਗੀ ਗੋਭੀ ਪਈ ਆ, ਮਲਾਈ ਵਰਗੀ ਗੋਭੀ ਪਈ ਆ ਨਾ। ਤੇ ਆਹ ਰੇਟ ਆ ਜੀ ਜਿਹੜੇ ਚੱਲੀ ਜਾਂਦੇ ਫਰੀਦਕੋਟ ਮੰਡੀ। ਇਧਰ ਗਰੋਵਰ ਸਾਹਿਬ ਕੋਲੇ ਆ ਗਿਆ। ਗਰੋਵਰ ਸਾਹਿਬ ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ।
ਮਹਾਰਾਜ ਕੀ ਬਣਦਾ ਜੀ?
ਹੋਰ
ਹੋਰ ਬਈ ਪਿਆਜ਼ ਕਹਿੰਦੇ ਉੱਪਰ ਥੱਲੇ ਉੱਪਰ ਥੱਲੇ ਕਰੀ ਜਾਂਦੇ ਆ ਜੀ, ਗਰੋਵਰ ਸਾਹਿਬ ਕਰੀ ਜਾਂਦੇ, ਇਧਰੋਂ ਰੇਸ ਘਟਾ ਦਿੰਦੇ ਕਦੇ ਵਧਾ ਦਿੰਦੇ, ਕੀ ਚੱਕਰ ਹੈ ਜੀ?
ਉੱਪਰ ਥੱਲੇ ਕੀ ਰੇਸ ਕਾਦੀ ਆ ਭਰਾਵਾ?
ਹਾਂ ਅੱਛਾ ਜੀ, ਪੋਜੀਸ਼ਨ ਬਣ ਗਈ।
ਹੋਲੀਆਂ ਕਰਕੇ ਸਾਰੀ ਬੜੀ ਵੀ ਆ, ਪੋਜੀਸ਼ਨ ਬੜੀ ਪਈ ਆ। ਐਦਾਂ ਕੱਲ ਪਿਆਜ਼ 20 ਰੁਪਏ ਕਿਲੋ ਵੇਚੇ, ਅੱਜ 18 ਰੁਪਏ ਕਿਲੋ ਵੇਚੀ ਜਾਂਦੇ ਆ।
ਆ ਸੀਕਰ ਵਾਲਾ ਜੀ, ਸੀਕਰ ਵਾਲਾ ਪਿਆਜ਼ ਦਾ ਬਾਜ਼ਾਰ ਜਿਹੜਾ 18 ਰੁਪਏ ਰਹਿ ਗਿਆ ਜੀ।
ਇਹ ਸੀਕਰ ਵਾਲਾ ਸਾਰਾ ਪਿਆ 18 ਰੁਪਏ ਕਿਲੋ, ਜਿੰਨਾ ਮਰਜ਼ੀ ਲੈ ਲਓ।
ਤੇ ਨਾਸਿਕ ਵਾਲਾ ਵੀ ਘਟਿਆ ਹੋਊਗਾ ਜੀ,
ਨਾਸਕ ਵਾਲੇ ਦੀ ਪੋਜੀਸ਼ਨ ਹੈਗੀ 27 28 ਰੁਪਏ ਕਿਲੋ।
ਉਹਦੀ 27 28 ਜਾਂ 35 34 35 ਤੋਂ ਫੇਰ ਮੁੜਿਆ ਬਈ ਥੱਲੇ ਨੂੰ।
ਫਿਰ ਸਾਰਾ ਹੁਣ ਯਾਰ ਆ ਨਾ 5-7 ਦਿਨ ਹੁੰਦੇ ਆ ਮੰਦੇ ਦੇ ਹੁੰਦੇ ਆ, ਬਾਕੀ ਹੁਣ ਪੋਜੀਸ਼ਨ ਬੰਦ ਹੀ ਨਹੀਂ,
ਹਾਂ ਬਣਦੀ ਨਹੀਂ, ਹੁਣ ਨਹੀਂ ਬਣਦੀ ਜੀ।
ਕਿਉਂਕਿ ਉਹਦੇ ਪਿੱਛੇ ਵੀ ਭਾਅ ਮੰਦਾ ਹੀ। ਕੱਲ 14 ਤੋਂ ਲੈ ਕੇ 15 16 17 ਤੱਕ ਰਹਿ ਗਿਆ ਸੀਗਾ ਭਾਅ, ਪਿੱਛੇ ਰਹਿ ਗਿਆ ਸੀਗਾ।
ਬਹੁਤ ਜੇ ਸੀਕਰ ਵਾਲਾ ਚੱਲਿਆ ਚੱਲਿਆ ਉਦੋਂ ਕਿਸਾਨ ਉੱਥੇ 20-22 ਰੁਪਏ ਮੰਗਦੇ ਸੀ ਸਾਨੂੰ ਖੇਤਾਂ 'ਚ ਮਿਲ ਜੇ। ਇਸ ਟਾਈਮ ਜੇ ਮੰਡੀ ਦੇ ਵਿੱਚ 17 18 ਵਿਕੀ ਜਾਂਦੇ ਤੇ ਖੇਤਾਂ ਦਾ ਰੇਟ ਕੀ ਰਹਿ ਗਿਆ ਹੋਣਾ ਜੀ
ਖੇਤਾਂ ਦਾ ਭਾਅ ਵੀਰੇ 14 ਰੁਪਏ ਕਿਲੋ, 14 15 14 15 ਸੀਕਰ ਵਾਲਾ ਪਿਆ
ਸੀਕਰ ਵਾਲਾ? ਤੇ ਬਸ ਉਹਨੇ ਸਾਰੇ ਪਿਆਜ਼ ਵਾੜ ਦੇਣੇ ਆ ਜੀ, ਇਹਨਾਂ ਮੁੱਕ ਦੀ ਗੱਲ ਇਹ ਆ।
ਸਾਰੇ। ਮੈਂ ਕਿਹਾ ਯਾਰ ਰੋਜ਼ ਦੀ ਰੋਜ਼ ਡਿੱਗਣੀ ਆ ਪੋਜੀਸ਼ਨ, ਉੱਤੇ ਨਹੀਂ ਜਾਂਦੀ ਹੁਣ।
ਹਾਂ ਜੀ, ਉਹ ਜਿਹੜੀ ਟੈਂਪਰੇਚਰ,
ਕਈ ਲੋਕੀ ਕਹਿੰਦਾ ਵੀ ਹਾਂ ਵੀ ਯਾਰ ਇਹ ਪਤਾ ਨਹੀਂ ਜਾਣ ਕੇ ਕਹਿੰਦਾ ਹੈਗਾ, ਜਾਣ ਕੇ ਕਹਿੰਦਾ ਭੈਣ ਗਾਹਕ ਤਾਂ ਮੰਡੀ 'ਚ ਨਹੀਂ ਹੈਗਾ।
ਹਾਂ
ਆ ਸਾਰੀ ਮੰਡੀ 'ਚ ਨਿਗਾਹ ਮਾਰ ਲਾ, ਕਿੰਨੇ ਕੁ ਗਾਹਕ ਤੁਰੇ ਫਿਰਦੇ ਹੈਗੇ ਆ।
ਹਾਂ ਸਹੀ ਗੱਲ ਹੈ। ਉਹ ਜਿਹੜੀ ਤੇਜ਼ੀ ਆਈ ਸੀ 2-4 ਦਿਨ, ਉਹ ਟੈਂਪਰੇਰੀ ਸੀਗੀ ਸਾਰੀ।
ਹਾਂ ਉਹ ਸਾਰਾ ਹੀ ਵੀਰੇ ਆਲੂਆਂ ਦਾ ਤੇ ਪਿਆਜ਼ ਦਾ ਦੋਵਾਂ ਚੀਜ਼ਾਂ ਦਾ ਬੁਰਾ ਹਾਲ ਆ।
ਹਾਂ ਦੋਵਾਂ ਚੀਜ਼ਾਂ ਦਾ ਬੁਰਾ। ਆਲੂ ਦੀ ਸੱਚ ਕੀ ਪੋਜੀਸ਼ਨ ਹੈ ਜੀ ਅੱਜ ਦੀ? ਜਿਵੇਂ ਆ ਪਿਆ ਆਪਣੇ, ਲੈ ਬਈ 450 ਦਾ ਗੱਟਾ ਰਹਿ ਗਿਆ ਜਿਹੜਾ ਇਹ ਆ ਗਿਆ ਜੀ।
ਆਲੂ ਆ ਪਿਆ ਵੀਰੇ 450 ਰੁਪਏ।
ਕਿਹੜਾ ਆਪਣਾ ਇਹ ਅਰੁਣ ਕਰੋਂਦਾ ਆ ਗਿਆ ਨਾ, ਕਰੋਂਦਾ ਆਲੂ ਆ ਗਿਆ ਬਾਈ ਇਹ।
ਇਹ ਹੈਗਾ ਕਰੋਂਦਾ, ਨਹੀਂ ਨਹੀਂ ਕਰੋਂਦਾ ਕਰੋਂਦਾ ਕਰੋਂਦਾ।
ਤੇ ਉਹ ਡਾਇਮੰਡ ਆਲੂ ਆ ਗਿਆ ਜੀ ਹਨਾ।
ਉਹ ਡਾਇਮੰਡ ਆਲੂ ਪਿਆ ਵੇਖ, ਤੈਨੂੰ ਵਿਖਾ ਕੇ ਲੱਗਿਆ ਮੈਂ ਅਗਲੇ ਪਾਸੇ।
ਇਹਦਾ ਕਿੰਨਾ ਰਹਿ ਗਿਆ ਜੀ?
ਇਹ ਖਿਆਤੀ ਹੈ ਵੀਰੇ 350 ਦਾ ਗੱਟਾ।
ਇਹ 350 ਦਾ ਖਿਆਤੀ ਆਲੂ। ਤੇ ਇਧਰ ਬਾਈ ਕੋਲੇ ਡਾਇਮੰਡ ਆਲੂ ਪਿਆ ਜਿਹੜਾ ਲੰਮਾ ਜਿਹਾ ਹੁੰਦਾ। ਆਹ ਵੇਖ ਲਓ ਬਾਈ ਪਿਓਰ ਡਾਇਮੰਡ ਆਲੂ, ਆਹ ਵੇਖ ਲਓ, ਆਹ ਪਛਾਣ ਹੁੰਦੀ ਹੈ ਜਿਹੜਾ ਖਿਆਤੀ ਆ ਗਿਆ ਤੇ ਆਹ ਡਾਇਮੰਡ ਲੰਮਾ ਜਿਹਾ, ਮੈਂ ਮੋਟੀ ਪਛਾਣ ਦੱਸ ਦਈਏ ਬਾਈ, ਇਹ ਲੰਬਾਈ ਚ ਹੋਊਗਾ।
ਇਹ ਕਿਸੇ ਜ਼ਿਮੀਂਦਾਰ ਤੋਂ ਨਾ ਮੈਂ ਮੰਗਿਆ 400 ਰੁਪਏ, ਉਹਨੂੰ 400 ਰੁਪਏ ਖੇਤ 'ਚ ਮੁੱਲ ਲਾ ਕਹਿੰਦਾ ਵੀ 400 ਰੁਪਏ ਦੇ ਦੇ।
ਇਹਦਾ ਕੀ ਰੇਟ ਆ ਜੀ? ਅੱਛਾ ਜੀ, ਹਾਂ
ਉਹ ਸੋਚੀ ਪੈ ਗਿਆ ਕਿ ਮੈਂ ਵੇਚਣਾ ਨਹੀਂ ਗਿਆ, ਤੇ ਮੈਂ ਉਹਨੂੰ ਕਿਹਾ ਤੂੰ ਮੇਰੇ ਕੋਲੇ ਆ ਜਾ, 420 ਰੁਪਏ ਜਿੰਨਾ ਮਰਜ਼ੀ ਚੱਕ ਲਾ।
ਹਾਂ
ਉਹ ਸਾਹਮਣੇ ਨਿਗਾਹ ਮਾਰ ਲੈ ਯਾਰ, ਆਲੂ ਹੀ ਪਿਆ ਸਾਰਾ।
ਹਾਂ, ਆਲੂ ਹੀ ਆਲੂ ਪਿਆ ਬਾਈ ਫਰੀਦਕੋਟ ਮੰਡੀ ਦੇ ਵਿੱਚ, ਵੇਖ ਲਓ ਜੀ। ਲਾਗਤ ਅੱਗੇ ਨਾਲੋਂ ਘਟੀ ਹੈ ਜੀ ਇਹਦੀ ਫਿਰ।
ਲਾਗਤ ਬੜੀ ਪਈ ਆ ਵੀਰੇ, ਗਾਹਕ ਹੀ ਹੈ ਨਹੀਂ,
ਗਾਹਕ ਹੀ ਨਹੀਂ। ਤੁਹਾਨੂੰ ਲੱਗਦਾ ਵੀ ਪੋਜੀਸ਼ਨ ਹੋਰ ਥੱਲੇ ਆਊਗੀ ਦੀ?
ਪਤਾ ਨਹੀਂ ਕੀ ਚੱਕਰ। ਪੀਜਨ ਬਾਈ ਜੀ ਗੱਲ ਨਹੀਂ ਸਮਝੇ ਕਿ ਮੇਰੀ, ਇਹ ਆਊਗਾ 300 350 ਦੇ ਅੰਦਰ ਬਾਹਰ ਡਾਇਮੰਡ।
ਡਾਇਮੰਡ
ਇਹ ਆਉਣਾ ਹੀ ਆਉਣਾ। ਨਾ ਵੇਚਣਗੇ ਜ਼ਿਮੀਂਦਾਰ, ਸਟੋਰ ਚ ਲਾ ਲੈਣਗੇ ਭਰਾਵਾ। ਆਪਾਂ ਕਿਹੜਾ ਬਾਬੇ ਆ? ਆਪਾਂ ਬਾਬੇ ਤਾਂ ਹੈ ਨਹੀਂਗੇ, ਵਿਕਣਾ ਤਾਂ ਲੋਕਾਂ ਨਾਲ ਹੀ ਆ।
ਹਾਂ, ਸਹੀ ਹੈ ਜੀ ਬਾਬੇ, ਸਹੀ ਹੈ ਜੀ।
ਕਿੱਥੇ ਲੈ ਕੇ ਜਾਣਗੇ? ਜੇ ਸਟੋਰਾਂ 'ਚ ਰੱਖਣਗੇ ਤਾਂ ਵੀ ਮੰਡੀ ਜਾ ਕੇ ਵਿਕਣਾ, ਠੀਕ ਨਹੀਂ?
ਹਾਂ, ਸਹੀ ਹੈ ਜੀ, ਬਿਲਕੁਲ ਜੀ।
ਲੈਣਾ ਤਾਂ ਵਪਾਰੀ ਨਹੀਂ ਹੈ।
ਲੈਣਾ ਤਾਂ ਵਪਾਰੀ ਨਹੀਂ ਆ। ਲੈ ਬਈ, ਇਹਦੀ ਪੋਜੀਸ਼ਨ ਅੱਜ ਦੀ ਫਿਲਹਾਲ ਜਿਹੜੀ 450 ਹੈ ਜੀ,
ਇਹਦੀ ਸਵਾ 420 ਰੁਪਏ,
420 ਰੁਪਏ ਜਿਹੜੀ ਡਾਇਮੰਡ ਦੀ ਪੋਜੀਸ਼ਨ 420 ਦੇ ਹਿਸਾਬ ਨਾਲ
ਜਿੰਨਾ ਮਰਜ਼ੀ ਲਾ ਲਓ। ਪਿਆ 500 ਗੱਟਾ ਪਿਆ, ਚੱਕ ਲਓ ਜਿੰਨਾ ਲੈਣਾ ਯਾਰ।
ਜਿੰਨਾ ਮਰਜ਼ੀ ਚੱਕ ਲਓ, 400 ਵੀ ਲੱਗ ਜੂਗਾ।
400 ਰੁਪਏ ਲਾ ਦੂੰਗਾ, 400 ਲੱਗ ਜੂਗਾ। 500 ਗੱਟਾ ਪਿਆ, ਚੱਕ ਲਓ। ਜੇ ਕਿਸੇ ਨੂੰ ਵਹਿਮ ਹੈ ਨਾ, ਜਦੋਂ ਮਰਜ਼ੀ ਆ ਜਾਓ। ਜੇ ਕਿਸੇ ਦਿਮਾਗ ਤੇ ਪੱਕਾ 400 ਰੁਪਏ, ਜੇ ਕਿਸੇ ਦੇ ਦਿਮਾਗ 'ਚ ਹੈਗਾ ਵੀ ਭਾਈ ਨਹੀਂ ਮਿਲਦਾ, ਇੱਥੇ ਆ ਕੇ ਜਦੋਂ ਮਰਜ਼ੀ ਆ ਜਾਓ, 400 ਰੁਪਏ ਗੱਟਾ।
ਪੱਕੀ ਗੱਲ ਹੈ ਜੀ ਇਹ। ਲੈ ਬਈ, ਨਾਲੇ ਆਏ ਨੇ ਵੀ ਜਿਹੜੀ ਕੁਆਲਿਟੀ ਉਹ ਜੀ, ਐੜੇ ਐੜੇ ਆਲੂ ਵਿੱਚ ਪਏ ਆ ਜੀ, ਇਹਦੇ ਚ ਹਰਾ ਆਲੂ ਤਾਂ ਹੈ ਨਹੀਂ ਜਮਾਂ ਜੀ,
ਮੈਂ ਕਿਹਾ ਜਿਹੜਾ ਆਪਦੇ ਹੱਥੀਂ ਮਰਜ਼ੀ ਢੇਰੀ ਕਰ ਲਓ, ਜਿਹੜਾ ਜੀ ਕਰਦਾ ਢੇਰੀ ਕਰ ਲਓ।
ਢੇਰੀ ਕਰ, ਕੁਆਲਿਟੀ ਸ਼ਾਨਦਾਰ ਹੈ ਜੀ।
ਇੱਕ ਨੰਬਰ ਕੁਆਲਿਟੀ।
ਲੈ ਬਈ, 400 ਦੇ ਹਿਸਾਬ ਨਾਲ ਡਾਇਮੰਡ ਆਲੂ ਲੈ ਜਾਓ ਜਿੰਨਾ ਲੈ ਕੇ ਜਾਣਾ।
ਆਹ ਪਖਰਾਜ ਪਿਆ 350 ਰੁਪਏ ਸਾਰਾ ਰਾਸ਼ਨ ਹੈ,
ਆ 350 ਰੁਪਈਆ ਸਾਰਾ ਰਾਸ਼ਨ, ਜਿੰਨਾ ਮਰਜ਼ੀ ਲੈ ਜਾਓ ਜੀ।
ਸਾਰਾ ਰਾਸ਼ਨ ਜਿੰਨਾ ਮਰਜ਼ੀ ਲੈ ਲਓ,
ਲੈ ਬਈ, ਕੁਆਲਿਟੀ ਵੇਖ ਲਓ, ਨਾਲੇ ਰਾਸ਼ਨ ਵਾਲੀ ਕੁਆਲਿਟੀ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਹੁੰਦੀ ਹੈ ਬਈ, ਸਿਰੇ ਦੀ ਕੁਆਲਿਟੀ ਆ ਗਈ ਬਾਈ ਇਹ।
ਸਿਰੇ ਦੀ ਸਿਰੇ ਦੀ।
ਬਈ ਯਾਰ ਰੇਟ ਘਟ ਗਿਆ ਫਿਰ ਤਾਂ।
ਰੇਟ ਵੀਰੇ ਗਾਹਕ ਹੈ ਨਹੀਂ ਮੰਡੀ ਦੇ ਵਿੱਚ ਯਾਰ, ਪਤਾ ਨਹੀਂ ਕੀ ਚੱਕਰ ਹੈ, ਗਾਹਕ ਹੈ ਨਹੀਂਗਾ।
ਹਾਂ, ਤਾਂ ਵਿੱਚ ਹੁਣ ਜਿਵੇਂ ਡਾਇਮੰਡ ਆਲੂ ਤਾਂ ਕਿਸਾਨਾਂ ਨੇ ਸਟੋਰਾਂ 'ਚ ਵੀ ਲਾਉਣੇ ਸ਼ੁਰੂ ਕਰਤੇ ਜੀ
ਸਾਰੇ ਆਲੂ ਸਟੋਰ ਲੱਗੀ ਜਾਂਦੇ ਆ ਵੀਰੇ।
ਸਾਰੇ ਆਲੂ।
ਜਿਸ ਤਰ੍ਹਾਂ ਪੋਜੀਸ਼ਨ ਚੱਲਦੀ ਵੀ ਹੈ, ਮੇਰਾ ਦਿਲ ਕਹਿੰਦਾ, ਆਪਣੀ ਸੋਚ ਹੁੰਦੀ ਹੈ ਹਰੇਕ ਬੰਦੇ ਦੀ, 15 ਦਿਨਾਂ ਤੱਕ ਸਟੋਰਾਂ ਵਾਲੇ ਨਾ ਜਵਾਬ ਦੇਣਾ ਸ਼ੁਰੂ ਕਰ ਦੇਣਗੇ ਵੀ ਸਾਡੇ ਕੋਲ ਸਟੋਰ ਜਗ੍ਹਾ ਹੈ ਨਹੀਂ।
ਹਾਂਜੀ, ਵੀ ਨਹੀਂ ਬਾਈ ਜਗ੍ਹਾ ਹੈ ਨਹੀਂ।
15 ਦਿਨਾਂ ਤੱਕ 10 ਤੋਂ ਇਹ ਹੋਣਾ, ਇਹ ਮੇਰੇ ਕਹਿਣ ਨਾਲ ਹੀ ਹੋਣਾ, ਵੈਸੇ ਕੁਦਰਤੀ ਹੋਣਾ,
ਅੱਛਾ, ਤੇ ਮੁੜ ਕੇ ਹਾਂ, ਤੇ ਜੇ ਸਟੋਰਾਂ ਜਗ੍ਹਾ ਨਾ ਹੋਵੇ ਬਾਈ ਫਿਰ ਤਾਂ ਆਲੂ ਆਊਗਾ ਮੰਡੀ 'ਚ, ਤੇ ਜੇ ਮੰਡੀ 'ਚ ਆਲੂ ਜ਼ਿਆਦੇ ਆ ਗਿਆ ਤੇ ਵਿਕਰੀ ਹੈ ਨਹੀਂ, ਫਿਰ ਰੇਟ ਓਵਰ।
ਮੰਡੀ 'ਚ ਹੀ ਹੋਣਾ, ਵਿਕਰੀ ਨਹੀਂ। ਅੱਗੇ ਸ਼੍ਰੀਨਗਰ ਭੇਜਦੇ ਸੀਗੇ, ਕੱਲ ਮੈਂ ਕਿਸੇ ਜ਼ਮੀਂਦਾਰ ਕੋਲੋਂ 500 ਰੁਪਏ ਗੱਟਾ ਮੰਗ ਕੇ ਆਂਦਾ ਆਲੂ,
ਹਾਂਜੀ, ਅੱਛਾ ਜੀ,
ਉਹ ਸਟੋਰ ਵਾਲੇ ਲੈ ਗਏ, ਪਤਾ ਨਹੀਂ ਉਹ ਕਹਿੰਦਾ 525 ਕਿ 550 ਰੁਪਏ।
ਹਾਂ,
ਐਤਕੀ ਨਾ ਕੋਰਾ ਨਾ ਪੈਣ ਕਰਕੇ ਆਲੂ ਜ਼ਿਆਦਾ ਹੋ ਗਿਆ ਮੋਟਾ, ਓਵਰਸਾਈਜ਼ ਵੀ ਵਿੱਚ ਹੋ ਗਿਆ ਸਾਰਾ ਕੁ।
ਜ਼ਿਆਦਾ ਮੋਟਾ ਹੋ ਗਿਆ ਜੀ।
ਉਹ ਓਵਰਸਾਈਜ਼ ਸਾਡੀਆਂ ਮੰਡੀਆਂ 'ਚ ਚੱਲਦੇ ਨਹੀਂਗੇ, ਉਹ ਹੈਗੇ ਸ਼੍ਰੀਨਗਰ ਕੁਆਲਿਟੀ।
ਨਹੀਂ ਚੱਲਦੇ ਬਿਲਕੁਲ ਜੀ। ਸ਼੍ਰੀਨਗਰ ਕੁਆਲਿਟੀ।
ਸ਼੍ਰੀਨਗਰ ਦੇ ਵਿੱਚੋਂ ਵੀ ਜੇ ਕੋਈ ਗੱਡੀ ਪਾਉਂਦਾ ਤਾਂ 500 ਦੇ ਪੈਸੇ ਆਉਂਦੇ ਪਏ ਆ, 50 ਰੁਪਏ ਗੱਟਾ ਜਿਹੜਾ ਵਪਾਰੀ ਉਹਨੂੰ ਘਟਦਾ।
ਹਾਂ, ਸਹੀ ਹੈ ਜੀ।
ਤਾਈਓ ਚੁੱਪ ਕੇ ਲੱਗ ਰਿਹਾ, ਹਰੇਕ ਬੰਦਾ ਕਹਿੰਦਾ ਚੱਲ ਯਾਰ ਬਾਅਦ 'ਚ ਵੇਖ ਲਾਂਗੇ, ਬਾਅਦ 'ਚ ਵੇਖ ਲਾਂਗੇ, ਵੀ ਇੱਕ ਵਾਰੀ ਸਟੋਰ 'ਚ ਵੜੋ, ਬਾਅਦ 'ਚ ਵੇਖ ਲਾਂਗੇ।
ਹਾਂ, ਬਾਅਦ ਚੋਂ ਵੇਖ ਲੈ।
ਆਹ ਪੋਜੀਸ਼ਨ ਚੱਲਦੀ ਵੀ ਆ।
ਸਹੀ ਹੈ। ਆਪਣੀ ਮੰਡੀ ਦੇ ਵਿੱਚ ਮੀਡੀਅਮ ਆਲੂ ਜ਼ਿਆਦਾ ਵਿਕ ਜਾਂਦਾ, ਬੜਾ ਛੋਟਾ ਹੋਵੇ ਜੀ ਨਾ ਬੜਾ ਵੱਡਾ ਹੋਵੇ ਆਲੂ ਹਨਾ ਵਿੱਚ।
ਮੀਡੀਅਮ ਸਾਈਜ਼, ਵਿਚਕਾਰਲਾ ਸਾਈਜ਼, ਦਰਮਿਆਨਾ ਸਾਈਜ਼ ਉਹ ਵੇਖਦਾ, ਬਾਹਲਾ ਓਵਰ ਸਾਈਜ਼ ਨਹੀਂ ਵੇਖਦਾਗਾ।
ਸਹੀ ਹੈ।
ਮੈਨੂੰ ਪਤਾ ਕਿ
ਤੇ ਮੋਬਾਈਲ LR ਦੀ ਪੋਜੀਸ਼ਨ ਹੋਊਗੀ ਜੀ।
ਐਲਆਰ ਯਾਰ ਭਰਾਵਾ ਜੂਆ ਖੇਡੀ ਜਾਂਦੇ ਆ, ਮੈਂ ਸਹੀ ਤੈਨੂੰ ਸੱਚ ਸਮਾਂ ਗੱਲ ਨਾ ਤਾਂ ਕੋਈ ਵਪਾਰੀ ਆ।
ਹਾਂ,
ਅੱਗੇ ਪਿਛਲੇ ਸਾਲ ਮੇਰੇ ਖਿਆਲ ਘੱਟੋ ਘੱਟ ਮੈਂ 10,000 ਗੱਟਾ ਵੇਚਤਾ ਸੀਗਾ, 10,000 ਗੱਟਾ ਸੌਦਾ ਕਰਾਤੇ ਸੀ ਖੇਤਾਂ ਦੇ ਵਿੱਚੋਂ।
ਸਹੀ ਹੈ ਜੀ। 10,000 ਗੱਟਾ। ਹਾਂ,
ਜਿਹੜੇ ਭਾਅ ਮੰਗਦੇ ਸੀ ਨਾ ਜ਼ਿਮੀਂਦਾਰ ਨੂੰ, ਉਸੇ ਭਾਈ ਪੈਸੇ ਦੇ ਦਿੰਦੇ ਸੀਗੇ।
ਸਹੀ ਹੈ ਜੀ।
ਐਤਕੀ ਇੱਕ ਵਪਾਰੀ ਨਹੀਂ ਆਇਆ ਯਾਰ।
ਅੱਗੇ ਤੁਹਾਨੂੰ ਫੋਨ ਆਉਣ ਲੱਗ ਪੈਂਦੇ ਆਮ ਕੰਪਨੀ ਵਾਲੇ, ਜਿਵੇਂ ਮੰਨ ਕੇ ਚਲੋ ਲੇਸ ਵਾਲੇ ਬਾਈ।
ਹਾਂ, ਸਾਰੇ ਆ ਜਾਂਦੇ ਯਾਰ। ਇਸ ਵੇਲੇ ਤਾਂ ਕੋਈ ਹੈ ਹੀ ਨਹੀਂ ਗਾ।
ਹਾਂ,
ਕੋਲੇ ਬਠਿੰਡਿਓਂ ਆ, ਕਦੇ ਫਤਿਹਾਬਾਦ ਤੋਂ ਆ, ਹਰਿਆਣੇ ਚੋਂ, ਪਤਾ ਨਹੀਂ ਕਿੱਥੋਂ ਕਿੱਥੋਂ ਯਾਰ ਆਉਂਦੇ ਸੀਗੇ।
ਕੋਈ ਖਿੱਚੇ ਨਹੀਂ,
ਪਰ ਇਸ ਵੇਲੇ ਪੋਜੀਸ਼ਨ ਬੜੀ ਵੀ ਆ ਸਾਰੀ,
ਪੋਜੀਸ਼ਨ ਬੜੀ ਪਈ ਆਲ ਓਵਰ ਉਹਨਾਂ ਨੂੰ ਆਲੂ ਮਿਲ ਰਿਹਾ ਕਿਤੋਂ ਨਾ ਕਿਤੋਂ, ਜਿੱਥੋਂ ਮਰਜ਼ੀ ਮਿਲ ਰਿਹਾ ਜਦੋਂ ਹਨਾ।
ਜਿੱਥੋਂ ਮਰਜ਼ੀ ਲੈ ਲਓ। ਹਾਂ, ਸਾਰਿਆਂ ਨੂੰ ਯਾਰ ਐ ਨਾ ਜਦੋਂ ਮੰਦਾ ਹੁੰਦਾ ਨਾ, ਹਰੇਕ ਥਾਂ ਤੇ ਪਹੁੰਚ ਜਾਂਦਾ।
ਹਰੇਕ ਥਾਂ ਤੇ ਪਹੁੰਚ ਜਾਂਦਾ।
ਉਦੋਂ ਜ਼ਿਮੀਂਦਾਰ ਵੀ ਕਹਿੰਦਾ ਬਾਈ ਤੂੰ ਦੱਸ ਸੀ ਮੈਂ ਕਿੱਥੇ ਛੱਡ ਕੇ ਆਵਾਂ, ਵੀ ਤੂੰ ਆਲੂ ਲੈ ਕੇ ਜਾ।
ਸਹੀ ਹੈ ਜੀ, ਸਹੀ ਹੈ ਜੀ,
ਤੇ ਜੇ ਇਹੀ ਤੇਜ਼ੀ ਹੋਵੇ, ਅਗਲਾ ਕਹਿੰਦਾ ਬਾਊ ਜੀ ਪੈਸੇ ਨਗਦ ਲਵਾਂਗੇ, ਕਰ ਟਰਾਲੀ ਫੇਰ ਤੋਰਾਂਗੇ, ਨਗਦ ਲਵਾਂਗੇ।
ਨਗਦ ਲਵਾਂਗੇ। ਸਹੀ ਗੱਲ ਹੈ ਜੀ। ਹਾਂ, ਤੇ ਉਧਰ ਵਪਾਰੀ ਵੀ ਤੁਹਾਨੂੰ ਮੁੜ ਕੇ ਖਿੱਚ, ਬਾਈ ਜੀ ਛੇਤੀ ਆਲੂ ਪਾ ਲਿਓ, ਸਾਨੂੰ ਤਾਂ ਲੋੜ ਆ।
ਹਾਂ ਲੋੜ ਇਹੀ ਕੁਦਰਤੀ ਗੱਲ ਹੈ ਯਾਰ, ਇਹਦਾ ਧੁੱਪ ਛਾਂ ਵਾਂਗੂ ਹੈ।
ਹਨਾ, ਕੁਦਰਤੀ ਗੱਲ ਆ।
ਇਹਦਾ ਜ਼ਿਮੀਂਦਾਰ ਨੂੰ ਆਪ ਨੂੰ ਸੋਚਣਾ ਚਾਹੀਦਾ ਵੀ ਯਾਰ ਵੀ ਥੋੜਾ ਥੋੜਾ ਕੱਢੀ ਚੱਲੋ ਮਾਲ,
ਹਾਂ ਹੂੰ
ਸਟੋਰ ਦੇ ਚੱਕਰਾਂ 'ਚ ਨਾ ਪਓ, ਫਸ ਜਾਣਗੇ ਕਈ ਬੰਦੇ ਸਟੋਰਾਂ ਦੇ ਚੱਕਰਾਂ 'ਚ ਬੜੇ ਬੜੇ ਬੰਦੇ।
ਸਹੀ ਹੈ ਜੀ। ਕੋਈ ਪਤਾ ਨਹੀਂ ਜੇ ਸਟੋਰ ਵੀ ਭਰ ਗਏ, ਉਦੋਂ ਬਾਅਦ ਫੁੱਲ ਭਰ ਗਏ, ਉਦੋਂ ਬਾਅਦ ਆਉਣਾ ਤਾਂ ਉਹਨਾਂ ਨੇ ਲਾਸਟ ਤੇ ਆ ਕੇ ਤਾਂ ਮੰਡੀਆਂ 'ਚ ਹੀ ਹੈ ਜੀ।
ਯਾਰ ਮੈਂ ਤਾਂ ਕੋਈ ਇਹ ਤਾਂ ਹੈ ਨਹੀਂ ਵੀ ਮੈਂ ਕੋਈ 50,000 ਗੱਟਾ ਖਰੀਦਣਾ ਵੀ ਜਾਂ ਮੈਂ ਜ਼ਿਮੀਂਦਾਰਾਂ ਕੋਲ ਜਾ ਕੇ ਲਈ ਜਾਂਦਾ ਹੈਗਾ।
ਹਾਂ ਸਹੀ ਹੈ ਜੀ।
ਜੇ ਮੇਰੇ ਕੋਲ ਸੇਲ ਹੋਊਗੀ ਤਾਂ ਮੈਂ ਲਵਾਂਗਾ, ਪਰ ਆਉਣ ਵਾਲਾ ਟਾਈਮ ਮਾੜਾ।
ਹੂੰ ਕੀ ਰੇਟ ਲਾ ਰਹੇ ਜੀ ਡਾਇਮੰਡ ਦਾ ਮਤਲਬ ਖੇਤਾਂ ਦੇ ਵਿੱਚ ਤੁਸੀਂ?
ਡਾਇਮੰਡ ਦੀ ਪੀਜਨ ਆ ਵੀਰੇ, ਪਹਿਲਾਂ ਵਿਕਿਆ ਸੀਗਾ 500 ਰੁਪਏ, ਫਿਰ ਹੁਣ ਪੀਜਨ ਆ 400 ਰੁਪਏ ਦੀ।
ਠੀਕ ਹੈ ਜੀ, ਸਹੀ ਹੈ ਜੀ।
ਇਹ ਪੀਜਨ ਸਮਝ ਲਓ ਵੀ 15 ਤਰੀਕ ਤੋਂ ਬਾਅਦ ਰਹਿ ਜੂਗੀ 325, 350 ਦੇ ਅੰਦਰ ਬਾਹਰ।
ਇਹ ਜਿਹੜੀ ਮੰਡੀ ਦੀ ਤੁਸੀਂ ਦੱਸੀ ਇਹਨੇ ਕਿ ਖੇਤਾਂ ਵਾਲੀ
ਇਹ ਖੇਤਰੀ 300 ਤੋਂ 325 ਰੁਪਏ ਰਹਿ ਜੂਗੀ ਪੀਜਨ ਆ 15 ਤਰੀਕ ਤੋਂ ਬਾਅਦ।
15 ਦਿਨਾਂ ਬਾਅਦ, 15 ਤਰੀਕ ਤੋਂ ਬਾਅਦ। ਤੇ LR ਦੀ ਜੀ?
LR ਯਾਰ ਜ਼ਿਮੀਂਦਾਰ 500 ਤੋਂ ਘੱਟ ਦਿੰਦਾ ਨਹੀਂ ਗਿਆ, ਤੇ 500 ਰੁਪਏ ਇੱਥੇ ਸਾਲਾ ਵਿਕਦਾ ਨਹੀਂ ਗਿਆ, ਕਿਉਂਕਿ 500 ਦੇ ਉੱਤੇ ਗੱਟਾ ਵੀ ਲੱਗਣਾ।
ਨਹੀਂ ਦਿੰਦਾ ਜੀ, ਗੱਟਾ ਵੀ ਲੱਗਣਾ। ਸਹੀ ਹੈ ਜੀ।
ਕਈ ਜ਼ਿਮੀਂਦਾਰ ਅੜ ਜਾਂਦੇ ਆ ਬਈ ਅਸੀਂ ਪਹੁੰਚ ਨਹੀਂ ਕਰਨੀ ਗੀ, ਉਹ ਕਿਰਾਇਆ ਵੀ ਪੈ ਜਾਣਾ ਉੱਤੇ। ਤੇ ਇੱਥੇ ਚੰਗਾ ਆਲੂ ਦੀ ਪੀਸ਼ਨ 550 ਰੁਪਏ ਦੀ ਆ,
ਹਾਂ, ਚੰਗੇ ਆਲੂ ਦੀ ਵੀ 550 ਦੀ ਹੈ।
550, 550 ਜੇ ਯਾਰ ਤੇ ਕੱਟੀਏ 7 ਵਜੇ 35 ਤੇ 515 ਦੇ ਪੈਸੇ ਰਹਿ ਗਏ।
ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬੰਦਾ ਕੀ ਕਰੇ ਕਰਾਵੇ ਪੀਸ਼ਨ ਬਾਲੀ ਬਾਲੀ ਯਾਰ ਹਾਲਾਤ, ਸਾਨੂੰ ਤਾਂ ਨੁਕਸਾਨ ਆ ਸਗੋਂ ਇਸ ਗੱਲ ਦਾ।
ਕੀ ਕਰੇ। ਹਾਂ, ਜਾਣੀ LR ਦੇ ਵਿੱਚ ਆਏ ਆ ਵੀ ਕਿਸਾਨ ਵੱਧ ਮੰਗਦਾ ਪੈਸੇ, ਪਰ ਮੰਡੀ 'ਚ ਉਹਨਾਂ ਵਿਕਦਾ ਨਹੀਂਗਾ।
ਹਾਂ ਹਾਂ ਹਾਂ,
ਸੋ ਰੌਲਾ ਆਇਆ, ਕਿਸਾਨ ਉਧਰ ਦੇ ਕੇ ਵੀ ਨਹੀਂ ਰਾਜੀ, ਸਟੋਰਾਂ 'ਚ ਲਾਈ ਜਾਂਦੇ ਆ ਜੀ ਮੇਨ ਮੁੱਖ ਜੀ।
ਦੇ ਕਿਉਂ ਨਹੀਂ ਰਹੇ, ਸਟੋਰਾਂ 'ਚ ਲਾ ਰਹੇ ਆ ਯਾਰ। ਆਪਰ ਦਾ ਕੀ ਕਹਿ, ਹਰੇਕ ਦੇ ਨਾ ਦਿਮਾਗ ਆਪਦਾ ਆਪਦਾ ਯਾਰ, ਹਰੇਕ ਬੰਦੇ ਦੀ ਸੋਚ ਆਪਦੀ ਆਪਦੀ ਆ।
ਹਾਂ
ਮੈਂ ਜੇ ਕਹਿ ਦੂੰਗਾ ਮੇਰੇ ਕਹਿਣ ਤੇ ਰੱਖ ਲੈ ਕਰ ਦੇਣਗੇ ਕਈ, ਹਰੇਕ ਨੇ ਆਪਦੀ ਮਰਜ਼ੀ ਕਰਨੀ ਹੈ।
ਸਹੀ ਹੈ। ਨਹੀਂ ਸਹੀ, ਹਰੇਕ ਮਰਜ਼ੀ ਕਰਨੀ ਬਿਲਕੁਲ।
10 ਜਗ੍ਹਾ ਤੋਂ ਅਗਲਾ ਟਰਾਈ ਕਰਦਾ। ਕਈ ਮੇਰੇ ਵੀਰ ਕਮੈਂਟ ਕਰਦੇ ਯਾਰ ਬਾਈ ਜੀ ਇਹ ਤਾਂ ਕਰਦਾ ਹੈਗਾ ਆਪਣਾ, ਇਹਦਾ ਥੱਲੇ ਨੂੰ ਜਾਂਦਾ।
ਹੂੰ ਹਾਂ
ਮੇਰੇ ਕਹਿਣਾ ਤੇ ਥੱਲੇ ਉਹਨਾਂ ਸਾਰੇ ਹਿੰਦੁਸਤਾਨ ਚਾਲੂ ਪਿਆ ਯਾਰ, ਕਿ ਮੇਰੇ ਇਕੱਲੇ ਨਾਲ ਮੇਰੇ ਇਕੱਲੇ ਨੇ ਕਹਿਣਾ ਰਿਪੋਰਟ ਜਾ ਵੜਨੀ ਆ।
ਸਹੀ ਹੈ ਜੀ। ਹਾਂ ਸਹੀ ਗੱਲ ਹੈ ਜੀ।
ਤੇ ਤੁਸੀਂ ਤੁਹਾਨੂੰ ਕਿਹੜਾ ਪਤਾ ਨਹੀਂ, ਤੁਸੀਂ ਕਿਹੜਾ ਕਮਲੇ ਹੋ, ਤੁਸੀਂ ਵੀ 20 ਜਗ੍ਹਾ ਤੇ ਟੈਲੀਫੋਨ ਕਰਦੇ ਹੋ।
ਹਾਂ 20 ਜਗ੍ਹਾ ਤੇ ਟੈਲੀਫੋਨ ਫੇਰ ਅਗਲਾ ਦੱਸ।
ਅਗਲਾ ਮੋਗੇ ਕਰਦਾ, ਮਲੋਟ ਕਰਦਾ, ਮੁਕਤਸਰ ਕਰਦਾ, ਕਿਹੜੀ ਮੰਡੀ ਹੈ ਜਿੱਥੇ ਨਹੀਂ ਫੋਨ ਕਰਦਾ ਹਰੇਕ ਜ਼ਿਮੀਂਦਾਰ।
ਹੁਣ ਬਾਈ ਜੀ ਇੰਨੀ ਕੁ ਜਾਣੀ ਅਵੇਅਰਨੈਸ ਹੋਈ ਵੀ ਆ, ਹੁਣ ਪਹਿਲਾਂ ਵਾਲਾ ਕੰਮ ਤਾਂ ਹੈ ਨਹੀਂ ਬਈ।
ਕੰਮ ਤਾਂ ਹੈ ਨਹੀਂ ਯਾਰ, ਹਰੇਕ ਕੋਲ ਮੋਬਾਈਲ ਆ, 5-5 ਮਿੰਟਾਂ ਦੀ ਰਿਪੋਰਟ ਆ ਹਰੇਕ ਕੋਲੇ ਯਾਰ।
ਹਾਂ ਸਹੀ ਆ, ਸਹੀ ਗੱਲ ਆ ਬਿਲਕੁਲ ਸਹੀ ਗੱਲ ਹੈ ਜੀ।
ਮੇਰੇ ਕਹਿੰਦੇ ਲੋਕੀ ਬੇਵਕੂਫ ਬਣ ਜਾਣਗੇ ਕਿ ਮੈਨੂੰ ਐ ਸੁੱਟ ਕੇ ਦੇਣਗੇ ਚੋਰੀ ਦਾ ਮਾਲ ਆ ਵੀ ਸੁੱਟ ਕੇ ਦੇਣਗੇ।
ਬਾਈ ਇੱਕ ਗੱਲ ਸੱਚਾਈ ਹੈ ਜਿਹੜੀ ਕੌੜੀ ਹੁੰਦੀ ਹੈ, ਹੁਣ ਮਹਿਸੂਸ ਹੋਣਾ।
ਆਪ ਉਹ ਤਾਂ ਮਹਿਸੂਸ ਹੁੰਦਾ ਹੀ ਆ ਯਾਰ ਬਾਈ। ਯਾਰ ਗੱਲ ਸੁਣੋ ਮੇਰੀ, ਇੱਕ ਤੇਜ਼ੀ ਹੁੰਦੀ ਆ, ਮੈਂ ਵੀ ਤੇਜ਼ੀ ਭਾਲਦਾ, ਪਰ ਮੇਰੇ ਕਹਿਣਾ ਤੇਜ਼ੀ ਆਉਣੀ ਨਹੀਂ ਨਾ,
ਹਾਂ ਨਹੀਂ ਆਉਣੀ, ਸਹੀ ਗੱਲ ਆ।
ਤੇਜ਼ੀ ਤਾਂ ਮਾਲ ਦੇ ਉੱਤੇ ਆਉਣੀ ਆ। ਹੁਣ ਆ ਪਿਆਜ਼ ਆ, ਕੱਲ 20 ਰੁਪਏ ਕਿਲੋ ਵੇਚੀ ਅੱਜ 16 ਰੁਪਏ ਕਿਲੋ ਚੁੱਕ ਲਓ ਜਿੰਨਾ ਮਰਜ਼ੀ।
ਹਾਂ
ਆ 18 ਰੁਪਏ ਕਿਲੋ ਆ, ਆ ਮਥਾਣੀ ਵਾਲਾ ਪਿਆਜ਼ 18 ਰੁਪਏ ਕਿਲੋ, 16 ਰੁਪਏ ਕਿਲੋ, ਕੀ ਕਰਾਂ, ਗਾਹਕ ਹੀ ਨਹੀਂ।
ਹੂੰ ਸਹੀ ਗੱਲ, 18 ਰੁਪਏ ਕਿਲੋ ਲੈ ਕੀ ਕਰਾਂ। ਸਹੀ ਗੱਲ ਹੈ ਜੀ। ਇਹ ਹੁਣ ਵੇਖ ਲਓ ਵੀ ਬਾਈ ਨੇ ਕੀ ਰੇਟ, ਮਤਲਬ ਕਿਹੜੀ ਰੇਟ ਤੇ ਹੁਣ ਬਾਈ ਨੇ ਵਪਾਰੀ ਨੇ ਕਿਹਾ ਹੋਣਾ ਵੀ ਵੇਚ ਦੇ ਇੱਥੇ।
ਉਹ ਕਹਿੰਦਾ, ਉਹ ਕਲਪਿਆ ਬੈਠਾ, ਕਹਿੰਦਾ ਬਈ ਗੱਡੀ ਜਿਵੇਂ ਮਰਜ਼ੀ ਕਰ ਕਲੀਅਰ ਕਰ, ਹੁਣ ਦਵਾ ਕਿਹਨੂੰ ਤੇਰੇ, ਤੂੰ ਯਾਰ ਨਿਗਾਹ ਮਾਰ ਵੀ ਮੰਡੀ 'ਚ ਗਾਹਕ ਕਿੰਨਾ।
ਸਹੀ ਗੱਲ ਆ, ਗਾਹਕ ਕਿੰਨਾ ਕਹਤਾ। ਮਾਲ ਪਿਆ ਵੇਖੋ ਪਹਿਲਾਂ ਤਾਂ ਕਿੰਨਾ ਬਾਈ। ਅੱਗੇ ਕਿੰਨੀ ਕੁ ਲਾਗਤ, ਹੁਣ ਕਿੰਨੀ ਕੁ ਲਾਗਤ ਹੋਈ ਜਾਂਦੀ ਜੀ ਅੰਦਾਜ਼ਾ ਮੰਡੀ ਦੀ ਆਪਣੀ ਪਿਆਜ਼ ਦੀ ਤੇ ਆਲੂ ਦੀ?
ਯਾਰ ਕੱਲ ਤਾਂ ਗੱਡੀ ਸੀ ਸੀਕਰ ਵਾਲੀ।
ਠੀਕ ਹੈ ਜੀ।
ਕੱਲ ਤਾਂ 200 ਕੱਟਾ ਮੈਂ ਵੇਚ ਲਿਆ ਸੀਗਾ।
ਸਹੀ ਹੈ ਜੀ।
ਅੱਜ ਸਾਲੇ ਮੇਰੇ ਦਾ ਸਵੇਰ ਅਜੇ ਤੱਕ ਬੋਣੀ ਨਹੀਂ ਕੀਤੀ ਗਈ।
ਅੱਜ ਬੋਣੀ ਨਹੀਂ ਕੀਤੀ?
ਹਾਂ, 10-15 ਗੱਟੇ ਵੇਚੇ, ਸਾਰੇ ਹੀ ਵੇਚੇ ਜਿਹੜੇ।
ਅੱਜ ਦਿਨ ਹੋ ਗਿਆ, ਜਾਨੀ ਬੁੱਧਵਾਰ ਹੋ ਗਿਆ ਜੀ। ਅੱਜ ਬੁੱਧਵਾਰ ਹੋ ਗਿਆ ਨਾ।
ਅੱਜ ਬੁੱਧਵਾਰ ਹੋ ਗਿਆ। ਹਾਂ,
ਸੋਮਵਾਰ ਤਾਂ ਚਲੋ ਮੰਡੀ ਤੇਜ਼ ਰਹਿੰਦੀ ਹੈ, ਪਰਸੋਂ ਵੀ ਵਿਕਿਆ ਹੋਊਗਾ ਮਾਲ, ਕੱਲ ਵੀ।
ਨਹੀਂ, ਸੋਮਵਾਰ ਵੀ ਮੰਦਾ ਹੀ ਸੀਗਾ ਬਈ।
ਅੱਛਾ, ਸੋਮਵਾਰ ਵੀ ਮੰਦਾ ਰਿਹਾ।
ਆਹ 4-5 ਦਿਨ ਤਾਂ ਹੋਲੀਆਂ ਕਰਕੇ ਨਾ ਲੋਕੀ ਥੋੜਾ ਜਿਹਾ ਫਰਕ ਤਾਂ ਪੈਂਦਾ, ਪਰ ਹੋਲੀਆਂ ਤੋਂ ਬਾਅਦ ਸੈਟਿੰਗ ਹੋ ਜੂ ਥੋੜੀ ਜਿਹੀ, ਪਰਮਾਤਮਾ ਸੁੱਖ ਰੱਖੇ।
ਹਾਂ,
ਅਸੀਂ ਤਾਂ ਕਹਿੰਦੇ ਭਰਾਵਾ ਸਾਰਿਆਂ ਨੂੰ ਪੈਸੇ ਬੰਨ।
ਸਾਰਿਆਂ ਨੂੰ ਪੈਸੇ ਬਣ, ਸਹੀ ਗੱਲ ਹੈ ਜੀ, ਆ ਪਤਾ ਹੈ।
ਜੇ ਜ਼ਿਮੀਂਦਾਰ ਮਜ਼ਬੂਤ ਆ ਤੇ ਅਸੀਂ ਮਜ਼ਬੂਤ ਆ, ਜੇ ਜ਼ਿਮੀਂਦਾਰ ਹੀ ਕਮਜ਼ੋਰ ਹੋ ਗਏ ਤਾਂ ਅਸੀਂ ਕਮਜ਼ੋਰ ਆ।
ਬਈ ਲੋਕਾਂ ਨੂੰ ਆਏ ਨਹੀਂ ਵੀ ਲੋਕੀ ਕਹਿ ਦਿੰਦੇ ਮੰਦੀ 'ਚ ਖੁਸ਼, ਜੋ ਵੀ ਕਮੈਂਟ ਕਰੀ ਕਰ ਰਹੇ ਨੇ। ਬਈ ਜੇ ਮਹਿੰਗੀ ਚੀਜ਼ ਵਿਕੂਗੀ ਆੜਤ ਓਨੀ ਵੱਧ ਬਣਦੀ ਹੈ।
ਉਹ ਨਹੀਂ ਵਧੀਆ ਬਾਈ। ਬਾਕੀ ਐਤਕੀ ਸਟੋਰ ਹਰੇਕ ਸਾਲ ਹੀ ਵਧੀ ਜਾਂਦੇ ਆ। ਸਟੋਰ ਵਧਣ ਕਰਕੇ ਨਾ ਮਤਲਬ ਜਿਹੜੀ ਲੋਕਾਂ ਨੂੰ ਇਹ ਨਹੀਂ ਜੱਜਮੈਂਟ ਹੁੰਦੀ ਵੀ ਮਾਲ ਪਿਆ ਕਿੰਨਾ ਕੁ।
ਹਾਂ, ਸਹੀ ਗੱਲ ਹੈ ਜੀ, ਪਿਆ ਕਿੰਨਾ ਕੁ।
ਹੁਣ ਫਿਰੋਜ਼ਪੁਰ ਏਰੀਆ 'ਚ ਇੱਕ 1.5 ਲੱਖ ਕੱਟੇ ਦਾ ਸਟੋਰ ਹੋਰ ਲੱਗ ਗਿਆ, ਦੋ ਸਟੋਰ ਲੱਗ ਗਏ ਯਾਰ।
ਬਹੁਤ ਮਤਲਬ ਦੋ ਸਟੋਰ
ਉਹ ਅਸਰ ਤਾਂ ਮਾਲ ਦਾ ਕਿਤੇ ਨਾ ਕਿਤੇ ਜਾਣਾ ਹੀ ਆ।
ਜਾਣਾ ਹੀ ਆ।
ਜੇ ਤੁਸੀਂ ਪੈਦਾਵਾਰ ਤੁਹਾਡੀ ਵਧੀ ਆ ਤੇ ਤਾਈਓ ਸਟੋਰ ਤੇ ਅਗਲਾ ਲਾਈ ਜਾਂਦਾ।
ਸਹੀ ਗੱਲ ਹੈ ਜੀ,
ਜੇ ਪੈਦਾਵਾਰ ਹੀ ਘੱਟ ਹੋਊ ਤਾਂ ਲਾਊ ਕਿੱਥੋਂ?
ਲਾਊਗਾ ਤਾਂ ਬਿਲਕੁਲ ਜੀ।
ਜ਼ਿਮੀਂਦਾਰ ਵੀ ਸੋਚੇ ਨਾ, ਜਿਹਦੇ 10 ਕਿੱਲੇ ਚੋਂ 20 ਕਿੱਲੇ ਤੇ ਆ ਗਿਆ, ਜਿਹਦੇ 20 ਕਿੱਲੇ ਸੀ ਉਹ 40 ਕਿੱਲੇ ਤੇ ਆ ਗਿਆ, ਜਿਹਦੇ 200 ਕਿੱਲਾ ਸੀਗਾ ਉਹ 350 ਕਿੱਲੇ ਤੇ ਆ ਗਿਆ।
ਹਾਂ, 40 ਤੇ ਆ ਗਿਆ, 350 ਤੇ ਆ ਗਿਆ।
ਆਖਰਕਾਰ ਵਧੀਆ।
ਵਧੀਆ ਵਧੀਆ, ਰਾਈਵਲ ਤਾਂ ਵਧੀਆ ਜੀ।
ਹਾਂ, ਸਾਦਿਕ ਏਰੀਏ 'ਚ ਜਿਹਨੂੰ ਆਲੂ ਨਹੀਂ ਪੁੱਛ ਰਹੇ ਸੀ, ਸਾਦਿਕ ਏਰੀਏ 'ਚ ਆਲੂ ਹੀ ਬਹੁਤ ਲੱਗਿਆ ਹੋਇਆ ਹੈਗਾ।
ਹਾਂ,
2-2, 250-250, 300-300 ਕਿੱਲੇ ਵਾਲੇ ਬੰਦੇ ਬੈਠੇ ਆ ਉੱਥੇ ਯਾਰ।
ਸਹੀ ਗੱਲ ਹੈ। ਤੁਸੀਂ ਬਈ ਆਲੂ ਜ਼ਿਆਦਾ ਕਿਹੜੀ ਸਾਈਡ ਤੋਂ ਮੰਗਾਉਂਦੇ ਆ?
ਮੇਰੇ ਕੋਲ ਤਾਂ ਵੀਰੇ ਮੋਗੇ ਏਰੀਆ ਗਿੱਲ ਪਿੰਡ ਦੇ ਆਈ ਜਾਂਦੇ ਹੈਗੇ ਆ, ਆ ਫਿਰੋਜ਼ਪੁਰ ਵੀ ਆਈ ਜਾਂਦੇ ਆ, ਮਿਸ਼ਰੀ ਵਾਲੇ ਦੇ ਆਈ ਜਾਂਦੇ ਹੈਗੇ ਆ, ਆ ਪਹਿਲੂ ਵਾਲੇ ਦੇ ਆਈ ਜਾਂਦੇ ਹੈਗੇ ਆ।
ਆ ਫਿਰੋਜ਼ਪੁਰ ਗਵਾਂਢ ਬੈਠਾ, ਇੱਥੋਂ ਨਹੀਂ ਮੰਗਾਉਂਦੇ? ਸਹੀ ਗੱਲ। ਹਾਂਜੀ।
ਜਿਹੜਾ ਯਾਰ ਆਪਣੇ ਕੋਲ ਜ਼ਿਮੀਂਦਾਰਾਂ ਦੇ ਲਿੰਕ ਆ, ਕੋਰੇ ਵਾਲੇ ਆਈ ਜਾਂਦਾ, ਲੰਗੇ ਵਾਲੇ, ਸਾਰੇ ਕਿਤੋਂ ਆਈ ਜਾਂਦੇ ਯਾਰ।
ਫਿਰੋਜ਼ਪੁਰ ਦੇ ਆਲੂ ਦੀ ਥੋੜੀ ਸ਼ਿਕਾਇਤ ਹੈਗੀ ਬਈ ਯਾਰ,
ਫਿਰੋਜ਼ਪੁਰ ਦਾ ਆਲੂ ਵੀਰੇ ਵਿਕਦਾ ਹੀ ਨਹੀਂਗਾ ਆਪਣੇ ਕੋਲੇ।
ਹਨਾ? ਹੈਗੀ ਸ਼ਿਕਾਇਤ।
ਉਹ ਪਖਰਾਜ ਆਲੂ ਆ ਵਿਕਦਾ ਨਹੀਂ, ਉਹ ਹਰੇ ਦੀ ਜ਼ਿਆਦਾ ਸ਼ਿਕਾਇਤ ਹੋ ਗਈ।
ਹਾਂ, ਥੋੜਾ ਕਟਿਆ ਫਟਿਆ ਜਿਹਾ ਤੇ ਹੋਰ ਹੀ ਹਨਾ ਹੈਗਾ ਜੀ।
ਸਾਰਾ ਕੁਝ ਹੀ ਹੈ ਯਾਰ, ਸਾਰਾ ਕੁਝ। ਇੱਕ ਜ਼ਿਮੀਂਦਾਰ ਬਾਰਦਾਨਾ ਬੜਾ ਮਾੜਾ ਲਾਉਂਦਾ ਉਧਰਲੇ ਪਾਸੇ ਵਾਲਾ, ਇੱਕ ਨਾ ਉਹ ਜਿਵੇਂ ਸੁੱਟ ਦਿੰਦਾ ਸੌਦੇ ਨੂੰ, ਉਹ ਫਸਲ ਨੂੰ ਸੰਭਾਲਦੇ ਨਹੀਂਗੇ, ਉਹ ਤਾਂ ਫਸਲ ਨੂੰ ਸੁੱਟਦੇ ਆ।
ਹਾਂ, ਸਹੀ ਹੈ। ਹਾਂ, ਮੈਂ ਵਾਰ-ਵਾਰ ਹਨਾ ਫਿਰੋਜ਼ਪੁਰ ਵਾਲੇ ਵੀਰਾਂ ਨੂੰ ਹਨਾ ਇੱਕ ਥੋੜਾ ਸੁਧਾਰ ਕਰਨ ਦੀ ਲੋੜ ਤਾਂ ਕਿ ਥੋੜਾ ਜਿਹਾ।
ਸੁਧਾਰ ਵੀਰੇ, ਬਾਰਦਾਨਾ ਚੰਗਾ ਲਾਓ ਯਾਰ, ਤੁਹਾਡੇ 4 ਪੈਸੇ ਤੁਸੀਂ ਫਸਲ ਲਾਈ ਹੈ ਯਾਰ।
ਹਾਂ,
ਇਹਨਾਂ ਨੂੰ ਇਹ ਨਹੀਂ ਪਤਾਗਾ ਅਸੀਂ 10 ਰੁਪਏ ਦਾ ਲਾਲਚ ਕਰਦੇ ਕਰਦੇ 50 ਰੁਪਏ ਦੀ ਢੂਈ ਮਰਾ ਲੈਂਦੇ ਆ।
ਸਹੀ ਗੱਲ ਹੈ ਜੀ। ਅੱਲਾ ਵਾਲੇ 20 ਕਿਲੋਮੀਟਰ ਮਸਲ ਫਿਰੋਜ਼।
ਆ 20 ਕਿਲੋਮੀਟਰ ਯਾਰ, ਇਹਨਾਂ ਟਾਂਕੇ ਨਹੀਂ ਲੱਗਦੇ ਸਵਾਰ ਕੇ। ਜੇ ਇਹਨਾਂ ਦੇ ਫਿਰੋਜ਼ਪੁਰ ਵਾਲੇ ਜ਼ਿਮੀਂਦਾਰਾਂ ਕੋਲ ਟਾਂਕੇ ਇੱਕ ਕੀ ਹੈ ਨਾ, ਉੱਥੇ ਕੀ ਲੋਡਿੰਗ, ਉਹ ਸਾਰੇ ਜਿਹੜੇ ਡਿੱਗਦੇ ਜਾਂਦੇ ਆ, ਮਾਲ ਢੇਰੀ ਕਰੀ ਜਾਂਦਾ, ਆ ਜਾਂਦੇ ਆ, ਡਿੱਗਦੇ ਢੇਰੀ ਕਰੀ ਜਾਂਦੇ ਆ ਜਾਂਦੇ ਆ, ਖਾਲੀ ਬਾਰਦਾਨਾ ਉਹਨਾਂ ਨੂੰ ਵਾਪਸ ਮਿਲ ਜਾਂਦਾ ਹੈਗਾ।
ਹਾਂ, ਦੇਖਦੇ, ਸਹੀ ਗੱਲ ਹੈ, ਸਹੀ ਗੱਲ ਹੈ ਹਨਾ।
ਸਾਡੀਆਂ ਮੰਡੀਆਂ ਤਾਈਓ ਨਹੀਂ, ਸਾਡੀ ਮੰਡੀ 'ਚ ਕਿਉਂ ਨਹੀਂ ਕਾਮਯਾਬ? ਫਿਰੋਜ਼ਪੁਰ ਵਾਲਾ ਲੈਂਦੇ ਕੋਈ ਨਹੀਂ, ਜਿਹਨੂੰ ਪਤਾ ਫਿਰੋਜ਼ਪੁਰ ਕਹਿੰਦਾ ਨਹੀਂ ਬਈ ਇਹ ਨਹੀਂ ਲੈਣਾਗਾ, ਇਹ ਪਿੱਛੇ ਨੂੰ ਜਾਂਦੀ ਹੈ।
ਲੈ ਬਈ ਆਹ ਪੋਜੀਸ਼ਨ ਜਿਹੜੀ ਬਾਈ ਨੇ ਗਿਣਾਈ ਹੈ ਨਾ, ਵੀਡੀਓ ਲੰਮੀ ਜ਼ਰੂਰ ਹੋਈ ਜਾਂਦੀ ਹੈ। ਆਲੂ ਤੇ ਪਿਆਜ਼ ਦੀ ਪੋਜੀਸ਼ਨ ਜਿਹੜੀ ਫਿਲਹਾਲ ਬਾਈ ਨੇ ਗਿਣਾਈ ਹੈ, ਸਾਰਾ ਕੁਝ ਬਾਈ ਨੇ ਦੱਸਤਾ। ਤੇ ਗਰੋਵਰ ਸਾਹਿਬ ਦਾ ਨੰਬਰ ਜ਼ਰੂਰ ਦੇ ਕੇ ਨੰਬਰ।
98150 62481।
9815062481। ਜੇ ਖੇਤਾਂ ਦੇ ਵਿੱਚੋਂ ਤੁਸੀਂ ਮਾਲ ਸ਼ਾਲ ਚੁਕਾਉਣਾ ਚਾਹੁੰਦੇ ਆ ਜੀ, ਜਾਂ ਤੁਸੀਂ ਇੱਥੋਂ ਮੰਡੀ 'ਚੋਂ ਮਾਲ ਖਰੀਦਣਾ ਨਾ ਜਮਾਂ ਸਸਤੇ ਭਾਅ ਤੇ ਯਾਰ, ਤੇ ਬਾਈ ਨਾਲ ਕਨੈਕਟ ਕਰ ਲਿਓ। ਠੀਕ ਹੈ ਬਾਊ ਜੀ?
ਠੀਕ ਆ ਭਰਾ ਜੀ, ਓਕੇ।
ਔਰ ਕਹਿਮਾ ਸਿਹਤ ਜੀ।
ਮੈਂ
ਚਲੋ ਲਓ ਬਾਈ, ਆਹ ਰੇਟ ਜਿਹੜੇ ਮਿੱਤਰ ਆਲੂ ਤੇ ਪਿਆਜ਼ ਦੇ ਜਿਹੜੇ ਬਾਈ ਨੇ ਪੋਜੀਸ਼ਨ ਬਹੁਤ ਸੋਹਣੀ ਗਿਣਾਈ ਆ। ਤੇ ਟਾਈਮ ਹੋ ਗਿਆ ਜਿਹੜਾ ਸਵੇਰ ਦਾ 7 ਵੱਜ ਗਏ ਬਾਈ ਹਨਾ, ਤੇ 7 ਵੱਜ ਗਏ ਬਾਈ। ਤੇ ਇਧਰ ਗੱਲਾਂ ਬਾਤਾਂ ਹੋਰ ਬਾਈਆਂ ਦੇ ਨਾਲ ਕਰਦੇ ਆ। ਤੇ ਜਿਹੜੇ ਮਤਲਬ ਰੇਟ ਜਿਹੜੇ ਬਾਈ ਇਧਰ ਬਾਕੀ ਕੀ ਚੱਲੀ ਜਾਂਦੇ, ਬਾਊ ਕੋਲੇ ਆ ਗਏ। ਇਧਰ ਕੱਦੂ ਆਉਣ ਲੱਗ ਗਿਆ ਬਾਊ ਕੋਲੇ, ਕੱਦੂ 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 ਟਿੰਡੋ ਕੱਦੂ ਟਿੰਡੋ। ਆਹ ਵੇਖੋ ਇਧਰ ਕੱਦੂ ਬਹੁਤ ਸੋਹਣਾ ਪਿਆ ਬਾਈ, ਤੇ ਤੁਸੀਂ ਵੇਖ ਲਓ ਰਾਜਸਥਾਨੀ। ਬਾਈ ਕੀ ਹਾਲ ਚਾਲ ਹੈ ਜੀ? ਹੋਰ ਸੀਗਾ ਕੀ ਹਾਲ ਆ ਬਾਈ? ਸੈੱਟ ਆ ਬਾਬਾ?
ਹਾਂਜੀ, ਠੀਕ ਹੈ।
ਸਿੱਧਾ ਕਿਵੇਂ ਆ? ਹੁਣ ਤਾਂ ਠੰਡ ਠੁੰਡ ਜੀ ਘਟ ਗਈ, ਹੁਣ ਤਾਂ ਲੋਈ ਲਾ ਦੇ ਕਿ ਸਵੇਰੇ ਆਉਣਾ ਪੈਂਦਾ?
ਨਹੀਂ, ਤੜਕੇ ਸਿੱਧਾ ਆਉਣਾ ਪੈਂਦਾ।
ਠੰਡ ਲੱਗਦੀ ਆ ਬਾਊਆ ਦੇ। ਬਾਊ ਆ ਕਿਹੜੀ ਸਾਈਡ ਦਾ ਆ ਗਿਆ ਕੱਦੂ?
ਲੋਕਲ।
ਲੋਕਲ ਕੱਦੂ ਚੱਲ ਪਿਆ। ਕਿਹੜੇ ਪਿੰਡ ਦਾ ਇਹ?
ਦੱਸੋ ਜੀ।
ਸੁੱਖਣਾ। ਲੈ ਬਈ ਲੋਕਲ ਕੱਦੂ ਚੱਲ ਪਿਆ, ਕਹਿੰਦੇ ਸੀ ਆਪਣੇ ਲੋਕਲ ਕੱਦੂ ਆਉਣ ਨਹੀਂ ਲੱਗਿਆ, ਰਾਜਸਥਾਨੀ ਕੱਦੂ ਦਾ ਆ ਚੱਲ ਪਿਆ ਸੁੱਖਣ ਵਾਲੇ ਦਾ ਕੱਦੂ।
8 ਕਰੇਟ ਆ ਜਾਣੇ ਆ।
ਬਾਬਾ ਯਾਰ ਕੁਆਲਿਟੀ ਬਹੁਤ ਸੋਹਣੀ ਆਈ ਹੈ ਕੱਦੂ ਦੀ, ਕੁਆਲਿਟੀ ਸੋਹਣੀ ਬਹੁਤ ਆਈ ਹੈ ਕੱਦੂ ਦੀ।
ਹਾਂ ਹਾਂ, ਸਾਫ ਹੈ।
ਲੈ ਬਈ ਤੇ 35-35 ਰੁਪਈਏ ਦੇ ਨੇੜੇ ਤੇ ਨਾ ਮੰਗੀ ਜਾਂਦੇ ਹਨਾ।
ਹਾਂ
ਤੇ ਫਿਲਹਾਲ ਵਿਕ ਕਿੰਨਾ ਰਿਹਾ ਬਾਊ ਜੀ?
ਇਹ 8-9 ਗੇਟ ਸੀ।
ਹਾਂ ਨਹੀਂ, ਉਹ ਵਿਕ ਕੀ ਰੇਟ ਰਿਹਾ? ਜਿਵੇਂ 35 ਰੁਪਈਏ ਵਿਕੀ ਜਾਂਦਾ, 35 ਮੰਗਦੇ ਤੇ 35 ਰੁਪਈਏ ਕਿਲੋ ਜਿਹੜਾ ਕੱਦੂ ਆ ਜਿਹੜਾ ਵਿਕਣ ਲੱਗ ਗਿਆ ਜੀ।
35 ਰੁਪਏ ਕਿਲੋ।
ਲੈ ਬਾਈ ਤੁਹਾਨੂੰ ਵਾਰ-ਵਾਰ ਆਉਣੇ ਨੇ, ਜਿਹਨਾਂ ਦਾ ਅਗੇਤੀ ਲਾ ਲਈ ਨਾ ਚੀਜ਼ ਜਿਹੜੇ ਉਹਦਾ ਨਫਾ ਕੱਢ ਗਿਆ।
ਹਾਂਜੀ।
ਤੇ ਜੇ ਮੰਨ ਕੇ ਚਲੋ ਗਾਂ ਸੀਜ਼ਨ ਆ ਗਿਆ ਕੱਦੂ, ਕੁਆਲਿਟੀ ਵੀ ਸਿਰਾ ਬਾਈ।
ਨਹੀਂ, ਕੁਆਲਿਟੀ ਵੀ ਹੈ।
ਇਹ ਕਿਹੜਾ ਬੀ ਆ ਗਿਆ ਜੀ? ਇਹ ਕਿਹੜਾ ਬੀ ਕਿਹੜਾ ਆ ਗਿਆ?
ਹੈਂ, ਇਹ ਐ ਨਹੀਂ ਪਤਾ ਵੀ ਕਿਹੜਾ ਯਾਰ ਵੀ
ਹਾਂ
ਇਹ ਹਰ ਸਾਲ ਹੀ ਲਾਉਂਦੇ, ਇਹੀ ਆਪਣਾ
ਇਹ ਬਲਬ ਕੱਦੂ ਆਉਂਦਾ।
ਹਾਂ, ਅੱਛਾ ਆਪਦਾ ਹੀ ਤਿਆਰ ਕੀਤਾ।
ਬੀ ਬਣਾਇਆ ਇਹਨਾਂ ਨੇ।
ਤੇ ਜੇ ਕਿਸੇ ਨੇ ਲੈਣਾ ਹੋਵੇ ਗਾਂ ਵਾਸਤੇ ਬੀ ਇਹ
ਬਾਊ ਨਾਲ ਗੱਲ ਕਰ ਲਓ, ਜਿਹੜੇ ਇਹਨਾਂ ਦੇ ਬਾਈ ਆ ਵੱਡੇ।
ਮਿਲ ਜਾਂਦਾ ਹੈ। ਹਾਂ
ਬਾਈ ਆ ਨਾ।
ਹਾਂ।
ਲੈ ਬਈ ਕੱਦੂ ਦੀ ਕੁਆਲਿਟੀ ਵੇਖ ਲਓ ਪਹਿਲਾਂ ਤੁਸੀਂ, ਸ਼ਾਨਦਾਰ। ਮੇਰਾ ਤਾਂ ਆਪਦਾ ਇਰਾਦਾ ਬਣੀ ਜਾਂਦਾ ਮੈਂ ਲੈ ਜਾਂਦਾ ਇਹ, ਪਰ ਇਕੱਠਾ ਮਿਲੂਗਾ ਕਰੇਟ ਇਥੋਂ, ਥੋੜਾ ਨਹੀਂ ਮਿਲਦਾ। ਲੈ ਬਾਈ ਤੇ ਸਿਰੇ ਦੀ ਕੁਆਲਿਟੀ ਆ ਗਿਆ ਕੱਦੂ ਬਾਈ। ਤੇ ਹੋਰ ਬਾਊ ਜੀ ਸੈੱਟ ਮੰਡੀ 'ਚ ਕਿਵੇਂ, ਤੇਜ਼ੀ ਮੰਦੀ ਤੇ ਸੈੱਟ ਆ ਕੰਮ?
ਨਾ ਤੇ ਨਹੀਂ ਨਹੀਂ, ਮੰਦਾ ਹੀ, ਮੈਂ ਤਾਂ ਬਾਊ ਨਾਲ ਗੱਲ ਕਰਦਾ।
ਲੈ ਬਾਈ ਬਾਊ ਨਾਲ ਗੱਲਬਾਤ ਕਰਕੇ ਆਉਣੇ ਜੀ ਹਨਾ। ਵੀ ਇੱਧਰ ਹੁਣ ਫਲਾਂ ਦੇ ਰੇਟ ਗਿਣਾਉਣ ਲੱਗੇ ਜਿਹੜੇ ਭੈਰੋਂ ਫਰੂਟ ਕੰਪਨੀ ਦੇ, ਤੇ ਬਾਊ ਨਾਲ ਕਰੀਏ ਗੱਲਬਾਤ। ਜਿਹੜੇ ਅੰਬ ਮਗਾਲੇ ਜੀ, ਅੰਗੂਰ ਤਾਂ ਆਉਂਦੇ ਰਹਿੰਦੇ ਹਨਾ, ਤੇ ਲਸਣ ਅਦਰਕ ਟਮਾਟਰ ਦਾ ਰੇਟ ਤੁਹਾਨੂੰ ਜ਼ਰੂਰ ਗਿਣਾਉਣੇ ਇੱਧਰ ਸੇ। ਬਾਊ ਜੀ ਕੀ ਹਾਲ ਚਾਲ ਹੈ ਜੀ? ਭੈਰੋਂ ਫਰੂਟ ਕੰਪਨੀ ਦੇ ਆ ਗਏ ਜੀ। ਮਹਾਰਾਜ ਸਿਹਤਾਂ ਕਿਵੇਂ ਆਪਣੀਆਂ?
ਬਸ ਠੀਕ ਹੈ।
ਖੁਸ਼ ਹੋ ਗਏ ਬਾਊ ਜੀ ਵੇਖ ਕੇ ਆਪਾਂ ਨੂੰ। <laughs> ਮੰਡੀ 'ਚ ਕਿਵੇਂ ਹੈ ਜੀ? ਮੰਦੀ ਤੇਜ਼ੀ?
ਮੰਦੀ ਹੈ ਮੰਡੀ।
ਮੰਦੀ ਹੈ ਜੀ।
ਹੂੰ ਹੂੰ।
ਇਹ ਤੇਜ਼ੀ ਕਦੋਂ ਆਊਗੀ ਜੀ ਫਿਰ? ਹੈ ਮਾਲਕ ਹੀ ਜਾਣਦਾ।
ਤੇਜ਼ੀ ਤਾਂ ਮਾਲਕ ਹੀ ਜਾਣਦਾ ਜੀ।
ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਹੁਣ ਘਟ ਜਾਣੇ ਆ ਜੀ ਹਨਾ, ਥੋੜੇ ਜਿਹੇ ਘਟ ਜਾਣੇ ਆ, ਫਲਾਂ ਦੇ ਵਿੱਚ ਜਿਹੜਾ ਸੁਧਾਰ ਆਊਗਾ।
ਹਾਂ, ਘਟ ਜਾਣਾ ਜੀ, ਘਟ ਜਾਣਾ।
ਪਰ ਬਾਊ ਕੋਲੇ ਅੰਬ ਜ਼ਰੂਰ ਆਉਣ ਲੱਗ ਗਿਆ, ਅਗੇਤੇ ਅੰਬ ਜੀ। ਇਹਨਾਂ ਦਾ ਰੇਟ ਜੀ ਕਿੰਨਾ ਜੀ?
ਅੰਬ 180 ਤੋਂ ਲੈ ਕੇ 200 ਰੁਪਏ ਕਿਲੋ ਤੱਕ ਜੀ।
ਇਹ ਕਿਹੜਾ ਆ ਗਿਆ ਜੀ? ਇਹ ਸਫੈਦਾ ਆ ਗਿਆ 180 ਤੇ 190 ਰੁਪਏ ਦੀ ਸਿਰੇ ਦੀ ਕੁਆਲਿਟੀ ਜਿਹੜਾ ਚੱਲੀ ਆ।
ਇਹ ਸਫੈਦਾ ਕਹਿੰਦੇ ਨੇ ਜੀ।
ਜਿਹੜਾ ਛੋਟਾ ਆ ਗਿਆ ਜੀ ਇਹ ਸੱਸ, ਇਹਦਾ ਕੀ ਰੇਟ ਹੈ ਜੀ?
ਇਹ ਛੋਟਾ ਸਾਈਜ਼ ਹੁੰਦਾ ਥੋੜਾ ਜਿਹਾ। ਬਸ ਰੇਟ ਸੇਮ ਹੀ ਹੈ ਜੀ।
ਇਹ ਰੇਟ ਸੇਮ ਹੀ। ਇਹ 180 ਵਾਲਾ ਆ ਗਿਆ ਬਾਈ, ਆਹ 190 ਵਾਲਾ ਆ ਗਿਆ ਹਨਾ। ਤਾਂ ਅੰਗੂਰਾਂ ਦਾ ਰੇਟ ਜੀ ਇਹਨਾਂ ਦਾ ਕੀ ਰਹਿੰਦਾ?
800 ਤੋਂ ਲੈ ਕੇ 900 ਤੱਕ ਜੀ।
800 ਤੋਂ ਲੈ ਕੇ 980 ਰੁਪਏ ਤੋਂ ਲੈ ਕੇ 90 ਰੁਪਏ ਕਿਲੋ ਤੱਕ, 10 ਕਿਲੋ ਦਾ ਕਰੇਟ ਹੁੰਦਾ ਜੀ, ਇਹ ਇਕੱਠਾ ਲੈਣਾ ਪੈਂਦਾ। ਚੀਕੂ ਦਾ ਬਾਜ਼ਾਰ ਕੀ ਰਹਿ ਗਿਆ ਜੀ?
ਚੀਕੂ 550 ਤੋਂ 600 ਰੁਪਏ ਜੀ।
ਲੈ ਬਾਈ ਇਹ ਵੀ ਰੇਟ ਜਾਨੀ।
55 ਕੁ ਰੁਪਈਏ, 60 ਰੁਪਈਏ ਕਿਲੋ ਜਿਹੜਾ ਨੇੜੇ ਤੇੜੇ ਚੱਲੀ ਜਾਂਦਾ ਜੀ, ਹਨਾ। ਨਾਰ ਦਾ ਰੇਟ ਕਿੰਨਾ ਰਹਿ ਗਿਆ?
ਅਨਾਰ 1600 ਰੁਪਏ, 1700 ਰੁਪਏ,
ਨਾਰ 1600 ਰੁਪਈਏ, 1700 ਰੁਪਈਏ ਜੀ, 160-70 ਰੁਪਈਏ ਕਿਲੋ ਹੋ ਗਿਆ।
160-70 ਰੁਪਏ ਕਿਲੋ ਗਿਆ।
ਲਸਣ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਊ?
ਲਸਣ ਰਹਿ ਗਿਆ ਜੀ 80 ਰੁਪਏ ਕਿਲੋ ਲੈ ਕੇ 100 ਰੁਪਏ ਕਿਲੋ ਤੱਕ ਜੀ।
80 ਤੋਂ ਲੈ ਕੇ 100 ਰੁਪਈਏ ਕਿਲੋ। ਇਹ ਬੜਾ ਉੱਪਰ ਥੱਲੇ ਹੋ ਜਾਂਦਾ ਜੀ ਬਾਈ ਦੀ।
ਹਾਂਜੀ ਹਾਂ, ਬਸ ਹੁਣ ਘਟ ਗਿਆ।
50-60 ਰਹਿ ਗਿਆ ਸੀ ਬਾਈ ਦੀ ਆਹ ਹਫ਼ਤਾ ਕੁ ਪਹਿਲਾਂ ਜੀ, ਹਨਾ। ਤੇ ਹੁਣ ਜਾਣੀ ਰੇਟ ਫੇਰ ਬਣਿਆ ਜੀ ਇਹਦਾ 80 ਤੋਂ ਲੈ ਕੇ 100 ਰੁਪਈਏ ਤੱਕ ਜਿਹੜਾ।
ਹਾਂਜੀ, ਫਿਰ ਵੱਧ ਗਿਆ ਥੋੜਾ। ਹਾਂ,
ਇਹ ਊਟੀ ਦਾ ਆ ਗਿਆ ਕਿ ਹੋਰ ਹੈ ਜੀ? ਇਹ ਊਟੀ ਆ ਗਿਆ ਬਾਈ, ਇਹ 80 ਤੋਂ ਲੈ ਕੇ 100 ਰੁਪਈਏ ਕਿਲੋ।
ਊਟੀ ਊਟੀ ਜੀ।
ਟਮਾਟਰ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਊ?
ਟਮਾਟਰ 10 ਰੁਪਏ ਕਿਲੋ ਜੀ।
ਟਮਾਟਰ ਦਾ ਬਾਈ ਉੱਥੇ ਹੀ ਖੜਾ ਵਾਲੇ 10 ਰੁਪਈਏ ਕਿਲੋ ਹਨਾ ਜਿਹੜਾ ਬਾਜ਼ਾਰ। ਤੇ ਇਧਰ ਸੇਬ ਜਿਹੜੇ ਬਹੁਤ ਪਏ ਆ ਜੀ ਆਪਣੇ ਕੋਲ, ਇਹ ਕਿਹੜੇ ਆ ਗਏ?
ਇਹ ਸੇਬ ਕਿਨੌਰ ਦਾ ਜੀ,
ਇਹ ਕਨੌਰ ਦਾ ਸੇਬ, ਇਹਨਾਂ ਦਾ ਬਾਜ਼ਾਰ ਕਿੰਨਾ ਦਾ?
160-70 ਰੁਪਏ ਕਿਲੋ ਜੀ।
160 ਰੁਪਈਏ, ਇਹ ਵੀ 10 ਕਿਲੋ ਬਾਈ ਹਨਾ। ਤੇ ਉਹ ਜਿਹੜੀ ਕੀਵੀ ਪਈ ਹੈ ਜੀ?
ਕੀਵੀ 900 ਰੁਪਏ ਜੀ।
ਲੈ ਬਾਈ 900 ਰੁਪਈਏ ਦੀ ਕੀਵੀ। ਤੇ ਇੱਕ ਤੁਹਾਨੂੰ ਹੋਰ ਆਹ ਅਮਰੂਦ ਬਾਹਰ ਲਾ ਗਿਆ ਬਾਈ।
ਅਮਰੂਦ ਵੀ 900 ਰੁਪਏ ਦਾ ਜੀ।
ਲੈ ਬਾਈ 900 ਰੁਪਈਏ ਦਾ ਅਮਰੂਦ ਬਣੈਣ ਭਾਈ ਆ, ਕੁਆਲਿਟੀ ਬਹੁਤ ਸ਼ਾਨਦਾਰ ਆ ਨਾ। ਤਾਂ ਬਾਊ ਦਾ ਨੰਬਰ ਵੀ ਦੇ ਕੇ ਆਵਾਂਗੇ, ਜੇ ਕਿਸੇ ਵੀਰ ਭਰਾ ਨੂੰ ਮਾਲ ਸ਼ਾਲ ਚਾਹੀਦਾ ਜੀ ਸਿੱਧਾ ਕਨੈਕਟ ਕਰ ਲਓ, ਨੇੜੇ ਨੇੜੇ ਦਾ ਪੈਲਸ ਜੀ ਪਹੁੰਚਦਾ ਕਰਾਂਗੇ। ਆਹ ਰੇਟ ਕੀ?
ਇਹ ਮਾਲਟਾ ਇੰਪੋਰਟਡ ਹੈ ਜੀ, 1600 ਰੁਪਏ ਦਾ।
ਮਾਲਟਾ ਇੰਪੋਰਟਡ 1600 ਰੁਪਈਏ ਦਾ ਹਨਾ। ਜਿਹੜੀ ਆ 5 ਕਿਲੋ ਦੀ ਕਰੇਟੀ ਹੈ ਕਿੰਨੇ ਦੀ ਕਰਦੀ ਜੀ?
ਇਹ 400-450 ਰੁਪਏ ਵਿਕਦੀ ਪਈ ਜੀ।
4 ਸਾਢੇ। ਲੈ ਬਈ ਲਾਲ ਅੰਗੂਰ ਜਿਹਨੇ ਲੈਣੇ ਆ ਨਾ, ਆਹ ਕੁਆਲਿਟੀ, ਇਹਨਾਂ ਦਾ ਕੀ ਰੇਟ ਰਹਿੰਦਾ ਜੀ?
ਇਹ 1200 ਰੁਪਏ ਦਾ ਡੱਬਾ ਜੀ,
ਲੈ ਬਈ 1200 ਤੇ 120 ਰੁਪਏ, ਕਿੰਨੇ 5 ਕਿਲੋ ਹੈ?
6 ਕਿਲੋ, 200 ਰੁਪਏ ਕਿਲੋ ਹੋ ਗਏ।
ਅੱਛਾ 6 ਕਿਲੋ ਹੈ, 10 ਕਿਲੋ ਨਹੀਂ ਬਈ, 200 ਰੁਪਈਏ ਕਿਲੋ ਦੇ ਨੇੜੇ ਤੇ ਜਿਹੜਾ ਇਹ ਬਹਿ ਜਾਊਗਾ। ਮਤੀਰੇ ਦਾ ਰੇਟ ਤਾਂ ਉਹੀ 22 21 22 ਹਨਾ, ਇਹ ਰੇਟ ਜਿਹੜੇ ਚੱਲੀ ਜਾਂਦੇ ਆ।
ਬਾਈ ਬਾਈ, ਹਾਂ ਹੋਈ ਹੈ।
ਸ਼ਰਦੇ ਦਾ ਕਿੰਨਾ ਰਹਿ ਗਿਆ ਜੀ? ਆਹ 400 ਰੁਪਈਏ, 350, ਇਹ ਪਹਿਲਾਂ 500-500 ਦਾ ਹੀ ਵਿਕਦਾ ਰਿਹਾ, 350 400 ਰੁਪਈਏ ਜਿਹੜਾ ਆਹ ਰਹਿ ਗਿਆ ਜੀ ਹਨਾ।
400 ਰੁਪਏ, 350 ਰੁਪਏ।
ਆਹ ਜਿਵੇਂ ਸੇਬ ਪਏ ਆ ਜੀ,
ਸੇਬ ਬਹੁਤ ਵਧੀਆ ਕੁੱਲੂ ਐਡੀਸ਼ਨ ਦਾ, 1500 ਰੁਪਏ ਡੱਬਾ ਜੀ।
ਕੁੱਲੂ ਡਿਲੀਸ਼ੀਅਸ 1500 ਦਾ ਡੱਬਾ 10 ਕਿਲੋ ਦਾ ਆ ਗਿਆ ਜੀ ਹਨਾ। ਤੇ ਇੱਧਰ ਤਾਂ ਆਪਣੇ ਅਮਰੂਦ ਹੀ ਆ ਗਏ ਹਨਾ ਇੱਧਰ।
ਇਹ ਅਮਰੂਦ ਹੀ ਆ ਜੀ, ਅਮਰੂਦ ਹੀ।
ਤੇ ਆਹ ਸਾਰੀ ਕੁਆਲਿਟੀ ਹੋ ਗਈ ਜੀ ਆਪਣੀ।
ਟਮਾਟਰ ਵੀ ਹਾਂਜੀ ਹੋ ਗਿਆ।
ਤੇ ਆਹ ਚੀਕੂ ਵੀ ਆਈ ਫਰੈਸ਼ ਜੋ ਹੈ ਇੱਕ ਆਪਣੇ ਨਾ ਕਮੈਂਟ ਕਰ ਦਿੰਦੇ, ਆਜ਼ਾਦ ਮਾਰਕ ਵਾਲਾ ਚੀਕੂ ਵੀ ਆਉਂਦਾ ਕਿ ਨਹੀਂ ਜੀ?
ਹਾਂ, ਚੀਕੂ 500 ਤੋਂ ਆਜ਼ਾਦ ਵੀ ਹੁੰਦਾ, ਕਈ ਤਰ੍ਹਾਂ ਦੇ।
ਕਈ ਤਰ੍ਹਾਂ ਦੇ ਆਹ ਕੁਆਲਿਟੀ ਜਾਣੀ ਇਹ ਵੀ ਬਰਾਬਰ ਹੀ ਉਹਦੇ ਜੀ।
ਇਹ ਵਧੀਆ ਵਧੀਆ, ਹਾਂ ਵਧੀਆ ਕੁਆਲਿਟੀ, 550।
ਇਹ 550 ਦੇ ਨੇੜੇ ਤੇੜੇ, 550 ਦੇ ਨੇੜੇ ਤੇੜੇ ਵੀ ਗਿਆ।
ਹਾਂਜੀ,
ਜਿਵੇਂ ਹਰੀਆਂ ਮਿਰਚਾਂ ਪਈਆਂ, ਇਹਨਾਂ ਦਾ ਬਾਜ਼ਾਰ ਕੀ?
ਉਹ ਉਹਨਾਂ ਦੀਆਂ ਜੀ, ਆਪਣੀਆਂ ਨਹੀਂ।
ਅੱਛਾ ਇਹ ਇੱਧਰ ਆ ਗਿਆ ਹਨਾ। ਤੇ ਲੈ ਬਾਈ, ਬਾਈ ਕੋਲੇ ਜਿਹੜੇ ਇੱਧਰ ਰੇਟ ਗਿਣਾਏ ਨਾ ਭੈਰੋਂ ਫਰੂਟ ਕੰਪਨੀ ਦੇ, ਬਾਈ ਦਾ ਨੰਬਰ ਦੇ ਕੇ ਆਉਂਦਾ। ਹੋਰ ਬਾਊ ਕੀ ਹਾਲ ਚਾਲ ਹੈ ਜੀ? ਕੀ ਹਾਲ ਚਾਲ ਆ ਭਰਾ, ਠੀਕ ਹੈ? ਲੈ ਬਾਈ ਇੱਧਰ ਇਹਨਾਂ ਦੀ ਟਰੇ ਕਿੰਨੀ ਰਹਿ ਗਈ ਜੀ?
ਸਟ੍ਰਾਬੇਰੀ 250 ਰੁਪਏ, 200 ਰੁਪਏ।
ਲੈ ਬਾਈ ਪਹਿਲਾਂ ਇਹ 400 ਤੋਂ ਸ਼ੁਰੂ ਹੁੰਦੀ ਹੁੰਦੀ 300 ਤੇ ਆ ਗਈ, 350। ਇਹ ਲੋਕਲ ਹੀ ਆਈ ਜਾਂਦੀ ਜੀ ਹਲੇ, ਲੋਕਲ ਹੀ ਆਈ ਜਾਂਦੀ।
ਇਹ ਲੋਕਲ ਹੀ ਹੈ ਜੀ,
ਇੱਧਰ ਹੋਰ ਸਕਦਾ ਮੋਗੇ ਵਾਲੀ ਸਾਈਡ ਦੀ ਹੋਵੇ ਜਾਂ ਇਹ ਕਿ ਇਸ ਨੇੜੇ 250 ਰੁਪਈਏ ਦੀ ਰਹਿ ਗਈ।
ਉਹ ਨੇੜੇ ਦੇ ਪਿੰਡਾਂ ਦੀ ਹੈ ਬਸ।
ਤੇ ਡਰੈਗਨ ਫਰੂਟ ਜੀ?
ਡਰੈਗਨ 80 ਰੁਪਏ ਦਾ ਪੀਸ ਹੈ ਜੀ।
ਲੈ ਬਈ 80 ਰੁਪਈਏ ਦਾ ਪੀਸ ਜਿਹੜਾ ਇਹ ਰਹਿ ਗਿਆ। ਸਟ੍ਰਾਬੇਰੀ ਹੁਣ ਬਾਊ ਕਿੰਨੇ ਕੁ ਚਿਰ ਆਉਂਦੀ ਰਹਿੰਦੀ ਹੈ ਲੋਕਲ ਆਪਣੇ ਆਮ?
ਭਾਜੀ ਚੱਲੂ 10, 15, 20 ਦਿਨ ਚੱਲੂਗੀ ਹੋਰ ਜੀ।
10 15 20 ਦਿਨ ਚੱਲੂਗੀ, ਜਿਹਨੇ ਹੁਣ ਖਾਣੀ ਹੈ ਖਾ ਲਓ, ਮੁੜ ਕੇ ਪਛਤਾਇਆ ਕੋਈ ਨਹੀਂ ਬਣਨਾ। ਮੁੜ ਕੇ ਸਟ੍ਰਾਬੇਰੀ ਸਿੱਧੀ 500 ਰੁਪਈਏ ਦੇ ਵਿਕਣੀ ਹੈ। ਨੰਬਰ ਕਿੰਨਾ ਆ ਗਿਆ ਜੀ ਆਪਣਾ?
98727 79849 ਜੀ,
ਠੀਕ ਹੈ ਜੀ, 98727 89 79849।
849 ਜੀ।
ਠੀਕ ਹੈ ਬਾਊ ਜੀ, ਓਕੇ, ਮਿਹਰਬਾਨੀ ਬਹੁਤ ਬਹੁਤ ਟਾਈਮ ਦੇਣਾ। ਤੇ ਲਓ ਬਾਈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਜੀ। ਤੇ।